ਸੰਤ ਰਣਜੀਤ ਸਿੰਘ ਢੱਡਰੀਆਂ ਵਾਲੇ ਤੇ ਗ੍ਰਿਫਤਾਰੀ ਦੀ ਤਲਵਾਰ ਲਟਕ ਰਹੀ ਹੈ, ਕਿਉਂਕਿ ਤਿੰਨ ਗੰਭੀਰ ਇਲਜ਼ਾਮ ਨੇ ਜਿਹੜੇ ਉਹਨਾਂ ਤੇ ਲੱਗੇ ਨੇ। ਪਹਿਲਾ ਰੇਪ ਦਾ, ਦੂਜਾ ਕਤਲ ਦਾ, ਤੀਜਾ ਜਾਲਸਾਜ਼ੀ ਦਾ, ਧਮਕਾਉਣ ਦਾ। ਜਾਂ ਤੁਹਾਡੇ ਨਾਲ ਧੱਕਾ ਹੋ ਰਿਹਾ ਸੀ ਜਾਂ ਕੁੜੀ ਦਾ ਕਤਲ ਹੋਇਆ ਸੀ ਤਾਂ ਤੁਸੀਂ ਪਹਿਲਾਂ ਚੁੱਪ ਕਿਉਂ ਸੀ? ਇਹ ਮਸਲਾ ਹਾਈ ਕੋਰਟ ਦੇ ਵਿੱਚ ਵਿਚਾਰਿਆ ਨਹੀਂ ਗਿਆ?
ਚੀਫ ਜਸਟਿਸ ਨੇ ਡੀਜੀਪੀ ਨੂੰ ਸਵਾਲ ਚੁੱਕੇ ਔਰ ਕਿਹਾ ਕਿ ਤੁਸੀਂ ਪਰਸਨਲ ਐਫੀਡੇਵਿਟ ਫਾਈਲ ਕਰੋਗੇ ਔਰ ਇਹ ਦੱਸੋਗੇ ਕਿ ਬਾਰਾਂ ਸਾਲ ਕਿਉਂ ਇਸ ਕੇਸ 'ਚ ਕੋਈ ਐਫ ਆਈ ਆਰ ਦਰਜ ਨਹੀਂ ਹੋਈ।
ਕੀ ਆਮ ਕੇਸਿਸ ਦੇ ਵਿੱਚ ਵੀ ਇਦਾਂ ਹੁੰਦਾ ਕਿ ਤੁਹਾਡੇ ਤੇ ਕਤਲ ਦਾ ਪਰਚਾ ਦਰਜ ਹੋਵੇ, ਬਲਾਤਕਾਰ ਦਾ ਪਰਚਾ ਦਰਜ ਹੋਵੇ ਜਾਂ ਸ਼ੜਯੰਤਰ ਰਚਣ ਦਾ ਪਰਚਾ ਦਰਜ ਹੋਵੇ ਤੇ ਅਰੈਸਟ ਨਹੀਂ ਹੁੰਦੀ, ਗ੍ਰਿਫਤਾਰੀ ਨਹੀਂ ਪਾਈ ਜਾਂਦੀ?
ਦੇਖੋ, ਜਦੋਂ ਵੀ ਪਰਚਾ ਦਰਜ ਹੁੰਦਾ ਹੈ, ਚਾਹੇ ਕੋਈ ਵੀ ਹੈ, ਉਹਨੂੰ ਇਮੀਡੀਏਟਲੀ ਸਭ ਤੋਂ ਪਹਿਲਾਂ ਐਂਟੀਸਪੇਟਰੀ ਬੇਲ ਫਾਈਲ ਕਰਨੀ ਪੈਂਦੀ
ਤਾਂ ਫਿਰ ਇਹਦਾ ਮਤਲਬ ਕੀ ਸਮਝਿਆ ਜਾਵੇ ਕਿ ਸ਼ਾਇਦ ਇਹ ਵੀ ਹੋ ਸਕਦਾ ਕਿ ਪੁਲਿਸ ਨੇ ਕਹਿਤਾ ਹੋਵੇ ਕਿ ਠੀਕ ਹੈ, ਤੁਸੀਂ ਜਾਂਚ 'ਚ ਸ਼ਾਮਲ ਹੋ ਜਾਓ, ਤੁਹਾਨੂੰ ਅਰੈਸਟ ਨਹੀਂ ਕਰਦੇ?
ਹੈ। ਲੇਕਿਨ ਇਸ ਪੂਰੇ ਮਾਮਲੇ 'ਚ ਨਾ ਤਾਂ ਹਜੇ ਤੱਕ ਕੋਈ ਐਂਟੀਸਪੇਟਰੀ, ਕਿਉਂਕਿ ਸੱਤ ਦਸੰਬਰ ਨੂੰ ਐਫ ਆਈ ਆਰ ਦਰਜ ਹੋਈ ਹੈ ਤੇ ਅੱਜ ਗਿਆਰਾਂ ਤਰੀਕ ਹੋ ਚੁੱਕੀ ਹੈ, ਦੇਖਿਆ ਜਾਵੇ ਚਾਰ ਦਿਨ ਗੁਜ਼ਰ ਚੁੱਕੇ ਹੈ, ਕੋਈ ਐਂਟੀਸਪੇਟਰੀ ਬੇਲ ਹਜੇ ਤੱਕ ਨਹੀਂ ਆਈ ਹੈ।
ਸੰਗਤਾਂ ਨੂੰ ਜਾਂ ਉਹਨਾਂ ਦੇ ਸੇਵਕਾਂ ਨੂੰ ਕਿ ਕੋਈ ਗੱਲ ਨਹੀਂ, ਅਸੀਂ ਜਾਂਚ ਦੇ ਵਿੱਚ ਸ਼ਾਮਲ ਹਾਂ, ਵੀ ਮੇਰਾ ਕੋਈ ਲੈਣਾ ਦੇਣਾ ਹੈ ਹੀ ਨਹੀਂ ਹੈ। ਇਸ ਪੂਰੇ ਮਸਲੇ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਜੇ ਤੇ ਕੋਈ ਦੋਸ਼ੀ ਆ ਤੇ ਦੋਸ਼ੀ ਨੂੰ ਸਜ਼ਾ ਮਿਲਣੀ ਚਾਹੀਦੀ ਆ, ਤੇ ਜੇ ਉਹ ਨਿਰਦੋਸ਼ ਆ ਤੇ ਇਹ ਵੀ ਜਿਹੜਾ ਵਾ ਪੱਖ ਵਾ ਸਾਹਮਣੇ ਆਉਣਾ ਚਾਹੀਦਾ।
ਪਰ ਜਿਨ੍ਹਾਂ ਲੋਕਾਂ ਦਾ ਰਣਜੀਤ ਸਿੰਘ ਢੱਡਰੀਆਂ ਵਾਲੇ ਤੇ ਵਿਸ਼ਵਾਸ ਹੈ, ਤਾਂ ਇਹ ਮੰਨਣਗੇ ਕਿ ਇਹ ਤਾਂ ਗਲਤ ਹੈ, ਇਹ ਫੇਕ ਹੈ, ਇਹ ਜਾਣਬੁੱਝ ਕੇ ਫਸਾਇਆ ਜਾ ਰਿਹਾ, ਕਿ ਤੁਹਾਡਾ ਫੇਥ ਜੁੜਿਆ ਹੋਇਆ ਨਾ।
ਉਹਨਾਂ ਨੂੰ ਘੱਟੋ ਘੱਟ ਆਪਣੇ ਇਹ ਸਰਦਾਰ ਸਾਹਿਬ ਦੇ ਬਚਨਾਂ ਤੇ ਹੀ ਪਹਿਰਾ ਦੇ ਦੇਣਾ ਚਾਹੀਦਾ ਕਿ ਮੈਂ ਜਾਂਚ ਦੇ ਵਿੱਚ ਸਹਿਯੋਗ ਕਰਾਂਗਾ।
ਠੀਕ ਹੈ। ਉਹਨਾਂ ਨੇ ਤੇ ਇੱਥੇ ਤੱਕ ਦਾਅਵਾ ਕੀਤਾ ਕਿ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਇਹ ਆਇਆ ਹੀ ਨਹੀਂ ਕਿ ਕੁੜੀ ਦਾ ਰੇਪ ਹੋਇਆ ਜਾਂ ਕੁੜੀ ਗਰਭਵਤੀ ਸੀ, ਇਹ ਤਾਂ ਸਿੱਧਾ ਆਇਆ ਕਿ ਜ਼ਹਿਰ ਪੀਤਾ ਸੀ ਤੇ ਕੁੜੀ ਮਰ ਗਈ। ਉਹ ਕਹਿੰਦੇ ਸੁਸਾਈਡ ਹੈ।
ਆਰੋਪ ਪ੍ਰਤਿਆਰੋਪ ਦੋਨੋਂ ਪਾਸੋਂ ਲੱਗਣਗੇ, ਕਿਉਂਕਿ ਅੱਜ ਵੀ ਚਾਹੇ ਕੋਰਟ ਦੀ ਸੁਣਵਾਈ ਤਾਂ ਨਹੀਂ ਹੋਈ, ਲੇਕਿਨ ਜਦੋਂ ਹੀ ਜੱਜ ਸਾਹਿਬ ਉੱਠਣ ਲੱਗੇ ਤਾਂ ਉਸ ਵੇਲੇ ਪੰਜਾਬ ਸਰਕਾਰ ਦੀ ਤਰਫ ਤੋਂ ਇੱਕ ਜਿਹੜੇ ਉਹਨਾਂ ਦੇ ਸਰਕਾਰੀ ਵਕੀਲ ਸੀ, ਉਹਨਾਂ ਨੇ ਕੋਰਟ ਨੂੰ ਕਿਹਾ ਕਿ ਇਸ ਪੂਰੇ ਮਾਮਲੇ 'ਚ ਐਫ ਆਈ ਆਰ ਦਰਜ ਹੋ ਚੁੱਕੀ ਹੈ, ਕਾਈਂਡਲੀ ਹੁਣ ਇਸ ਕੇਸ ਨੂੰ ਡਿਸਪੋਜ਼ ਆਫ, ਇਸ ਕੇਸ ਦਾ ਨਿਪਟਾਰਾ ਕਰ ਦਿੱਤਾ ਜਾਵੇ। ਲੇਕਿਨ ਚੀਫ ਜਸਟਿਸ ਨੇ ਉੱਠਦੇ ਹੋਏ ਕਿਹਾ ਕਿ ਬੜਾ ਇੰਪੋਰਟੈਂਟ ਕੇਸ ਹੈ, ਇਹਨੂੰ ਮੈਂ ਡਿਟੇਲ 'ਚ ਸੁਣਾਂਗਾ, ਉਸ ਵੇਲੇ ਹੀ ਤੈਅ ਹੋਊਗਾ ਕਿ ਅੱਗੇ ਫਰਦਰ ਕੀ ਕਾਰਵਾਈ ਕੀਤੀ ਜਾਏਗੀ।
ਸਵਾਗਤ ਹੈ PTC news ਵਿੱਚ ਸਾਰੇ ਦਰਸ਼ਕਾਂ ਦਾ, ਮੈਂ Harpreet Singh, ਤੁਸੀਂ ਦੇਖ ਰਹੇ ਹੋ ਚਿਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟਸ vichar taqrar। ਬੇਹੱਦ ਅਹਿਮ ਦੋ ਮੁੱਦਿਆਂ ਤੇ ਵਿਚਾਰ ਚਰਚਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਪਹਿਲਾ ਮੁੱਦਾ ਸੰਤ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦਾ, ਜਿਨ੍ਹਾਂ ਦੀਆਂ ਮੁਸ਼ਕਲਾਂ ਦੇ ਵਿੱਚ ਲਗਾਤਾਰ ਵਾਧਾ ਹੁੰਦਾ ਜਾ ਰਿਹਾ ਹੈ, ਤੇ ਦੂਜੇ ਪਾਸੇ ਕਿਸਾਨੀ ਅੰਦੋਲਨ ਦਾ ਮੁੱਦਾ, ਜਗਜੀਤ ਸਿੰਘ ਡੱਲੇਵਾਲ ਲਗਾਤਾਰ ਜਿਨ੍ਹਾਂ ਦੀ ਸਿਹਤ ਖਰਾਬ ਹੁੰਦੀ ਜਾ ਰਹੀ ਹੈ। ਜੇ ਇਹ ਕਹਿ ਲਿਆ ਜਾਵੇ ਕਿ ਮੌਤ ਦੇ ਮੂੰਹ ਤੇ ਡੱਲੇਵਾਲ ਖੜੇ ਨੇ ਤਾਂ ਇਸ ਦੇ ਵਿੱਚ ਕੋਈ ਅਤਕਥਨੀ ਨਹੀਂ ਹੋਵੇਗੀ। ਸਭ ਤੋਂ ਪਹਿਲਾਂ ਗੱਲ ਕਰਾਂਗੇ ਰਣਜੀਤ ਸਿੰਘ ਢੱਡਰੀਆਂ ਵਾਲੇ ਮਸਲੇ ਦੀ। ਅੱਜ ਹਾਈ ਕੋਰਟ ਦੇ ਵਿੱਚ ਬੜੀ ਉਮੀਦ ਸੀ ਕਿ ਸੰਤ ਰਣਜੀਤ ਸਿੰਘ ਢੱਡਰੀਆਂ ਵਾਲੇ ਦਾ ਪੱਖ ਵੀ ਸੁਣਿਆ ਜਾਏਗਾ, ਉਹਨਾਂ ਵੱਲੋਂ ਵੀ ਪੱਖ ਰੱਖਿਆ ਜਾਏਗਾ, ਪਰ ਅੱਜ ਹਾਈ ਕੋਰਟ ਦੇ ਵਿੱਚ ਸੁਣਵਾਈ ਨਾ ਹੋ ਸਕੀ, ਟਾਈਮ ਖਤਮ ਹੋ ਗਿਆ, ਜਿਸ ਤੋਂ ਬਾਅਦ ਹੁਣ ਸਤਾਰਾਂ ਤਰੀਕ ਤੱਕ ਇਹ ਮਸਲੇ ਦੀ ਸੁਣਵਾਈ ਪੈ ਗਈ। ਸਤਾਰਾਂ ਨੂੰ ਇਸ ਮਸਲੇ ਦੀ ਸੁਣਵਾਈ ਹੋਏਗੀ। ਪਰ ਹਾਲੇ ਵੀ ਸੰਤ ਰਣਜੀਤ ਸਿੰਘ ਢੱਡਰੀਆਂ ਵਾਲੇ ਤੇ ਗ੍ਰਿਫਤਾਰੀ ਦੀ ਤਲਵਾਰ ਲਟਕ ਰਹੀ ਹੈ, ਕਿਉਂਕਿ ਦੋ ਅਹਿਮ ਗੰਭੀਰ ਇਲਜ਼ਾਮ, ਤਿੰਨ ਗੰਭੀਰ ਇਲਜ਼ਾਮ ਨੇ ਜਿਹੜੇ ਉਹਨਾਂ ਤੇ ਲੱਗੇ ਨੇ। ਪਹਿਲਾ ਰੇਪ ਦਾ, ਦੂਜਾ ਕਤਲ ਦਾ, ਤੀਜਾ ਜਾਲਸਾਜ਼ੀ ਦਾ, ਧਮਕਾਉਣ ਦਾ, ਇਹ ਵੀ ਇਲਜ਼ਾਮ ਹੈ ਜਿਹੜਾ ਉਹਨਾਂ ਤੇ ਲੱਗਿਆ। ਹਾਲਾਂਕਿ ਸੰਤ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੇ ਹੋਰਾਂ ਨੇ ਕਿਹਾ ਕਿ ਮੇਰੇ ਉੱਤੇ ਲੱਗੇ ਸਾਰੇ ਇਲਜ਼ਾਮ ਗਲਤ ਨੇ, ਬੇਬੁਨਿਆਦ ਨੇ, ਥੋੜਾ ਵਕਤ ਲੱਗ ਸਕਦਾ ਪਰ ਅਸੀਂ ਜਾਂਚ ਦੇ ਵਿੱਚ ਸ਼ਾਮਲ ਹੋਵਾਂਗੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਪਟੀਸ਼ਨ ਕਰਤਾ ਨੇ ਇਲਜ਼ਾਮ ਕੀ ਕੀ ਲਾਏ ਨੇ। ਦਰਅਸਲ ਪਟੀਸ਼ਨ ਜੋ ਪਾਈ ਗਈ ਹੈ ਹਾਈ ਕੋਰਟ ਦੇ ਵਿੱਚ, ਉਸ ਪਟੀਸ਼ਨ ਦੇ ਵਿੱਚ ਕੁੜੀ ਦੇ ਪਰਿਵਾਰ ਵਾਲਿਆਂ ਨੇ ਜੋ ਇਲਜ਼ਾਮ ਲਗਾਏ ਨੇ ਉਹ ਬਹੁਤ ਸੰਗੀਨ ਨੇ। ਉਹਨਾਂ ਦੇ ਮੁਤਾਬਕ ਬਾਈ ਅਪ੍ਰੈਲ ਦੋ ਹਜ਼ਾਰ ਬਾਰਾਂ ਨੂੰ ਕੁੜੀ ਦਾ ਕਤਲ ਕਰ ਦਿੱਤਾ ਗਿਆ ਸੀਗਾ। ਲਗਾਤਾਰ ਰੇਪ ਤੋਂ ਬਾਅਦ ਕੁੜੀ ਗਰਭਵਤੀ ਹੋ ਗਈ ਸੀ। ਸਮਝੌਤਾ ਬਹਾਨੇ ਡੇਰੇ ਦੇ ਵਿੱਚ ਉਸ ਕੁੜੀ ਨੂੰ ਬੁਲਾਇਆ ਗਿਆ ਕਿ ਆਜੋ ਸਮਝੌਤਾ ਕਰ ਲੈਂਦੇ ਆ। ਪਰਮੇਸ਼ਰ ਦਵਾਰ ਦੇ ਵਿੱਚ ਜ਼ਹਿਰ ਦੇ ਕੇ ਕੁੜੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਪੋਸਟਮਾਰਟਮ ਰਿਪੋਰਟ ਦੇ ਵਿੱਚ ਜ਼ਹਿਰ ਨਾਲ ਮੌਤ ਦੀ ਪੁਸ਼ਟੀ ਹੋਈ ਹੈ। ਪੁਲਿਸ ਨੇ ਢੱਡਰੀਆਂ ਵਾਲੇ ਦੇ ਦਬਾਅ ਹੇਠ ਐਫ ਆਈ ਆਰ ਜਿਹੜੀ ਉਹ ਦਰਜ ਨਹੀਂ ਕੀਤੀ। ਇਹ ਹੈ ਪਰਿਵਾਰ ਦਾ ਇਲਜ਼ਾਮ ਜੋ ਕਿ ਉਹ ਹਾਈ ਕੋਰਟ ਦੇ ਵਿੱਚ ਪਟੀਸ਼ਨ ਲੈ ਕੇ ਪਹੁੰਚੇ, ਕਿਉਂਕਿ ਮਾਮਲਾ ਬੇਹੱਦ ਸੰਗੀਨ ਤੇ ਗੰਭੀਰ ਸੀਗਾ ਤੇ ਮਾਮਲਾ ਬਹੁਤ ਪੁਰਾਣਾ ਸੀਗਾ। ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ, ਪਰਿਵਾਰ ਦਾ ਇਲਜ਼ਾਮ ਸੀਗਾ, ਇਸ ਕਰਕੇ ਹਾਈ ਕੋਰਟ ਉਹ ਪਹੁੰਚਦੇ ਨੇ। ਹੁਣ ਤੱਕ ਕਾਰਵਾਈ ਕੀ ਕੀ ਹੋਈ ਹੈ ਮਾਮਲੇ ਦੇ ਵਿੱਚ ਇਹ ਵੀ ਦੱਸ ਦਿੰਦੇ ਹਾਂ। ਬੀਤੇ ਦਿਨੀ ਹਾਈ ਕੋਰਟ ਦੇ ਵਿੱਚ ਮ੍ਰਿਤਕਾ ਦੇ ਭਰਾ ਨੇ ਜੋ ਪਟੀਸ਼ਨ ਪਾਈ ਸੀ ਉਸ ਤੇ ਸੁਣਵਾਈ ਹੋਈ। ਹਾਈ ਕੋਰਟ ਨੇ ਡੀਜੀਪੀ ਤੋਂ ਜਵਾਬ ਪੁੱਛਿਆ ਇਸ ਪੂਰੇ ਮਾਮਲੇ ਦੇ ਵਿੱਚ। ਦਸ ਦਸੰਬਰ ਨੂੰ ਹਾਈ ਕੋਰਟ ਦੇ ਵਿੱਚ ਡੀਜੀਪੀ ਪੰਜਾਬ ਨੇ ਹਲਫਨਾਮਾ ਦਿੱਤਾ। ਆਈਪੀਸੀ ਦੀ ਧਾਰਾ ਤਿੰਨ ਸੌ ਦੋ, ਤਿੰਨ ਸੌ ਛਿਹੱਤਰ ਤੇ ਪੰਜ ਸੌ ਛੇ ਦੇ ਤਹਿਤ ਕੇਸ ਦਰਜ ਕੀਤਾ ਗਿਆ। ਸੱਤ ਦਸੰਬਰ ਦੋ ਹਜ਼ਾਰ ਚੌਵੀ ਨੂੰ ਪਟਿਆਲਾ ਦੇ ਪਸਿਆਣਾ ਪੁਲਿਸ ਥਾਣੇ ਦੇ ਵਿੱਚ ਇਹ ਕੇਸ ਦਰਜ ਕੀਤਾ ਗਿਆ। ਪਸਿਆਣਾ ਥਾਣੇ ਦੇ ਤਤਕਾਲੀ ਐਸਐਚਓ ਤੇ ਮੌਜੂਦਾ ਐਸਪੀ ਅਸ਼ੋਕ ਕੁਮਾਰ ਤੇ ਸੇਵਾ ਮੁਕਤ ਐਸਪੀ ਤੇ ਤਤਕਾਲੀ ਡੀਐਸਪੀ ਸਮਾਣਾ ਸੇਵਾ ਸਿੰਘ ਮੱਲੀ ਨੂੰ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਗਿਆ। ਸੋ ਇਹ ਪੂਰਾ ਮਸਲਾ ਸੀਗਾ ਜਿਹੜਾ ਕਿ ਬਾਰਾਂ ਸਾਲ ਪੁਰਾਣਾ। ਇਸ ਪੂਰੇ ਮਸਲੇ ਤੋਂ ਬਾਅਦ ਤੇਰਾਂ ਸਾਲ ਪੁਰਾਣਾ ਇਹ ਮਸਲਾ, ਢੱਡਰੀਆਂ ਵਾਲੇ ਹੋਰਾਂ ਦਾ ਵੀ ਪੱਖ ਆਇਆ, ਉਹ ਵੀ ਤੁਹਾਨੂੰ ਸੁਣਾ ਦਿੰਦੇ, ਫਿਰ ਚਰਚਾ ਨੂੰ ਅੱਗੇ ਵਧਾਉਂਦੇ।
ਮਾਣਯੋਗ ਹਾਈ ਕੋਰਟ ਦੇ ਕੋਲ ਪਰਿਵਾਰ ਗਿਆ। ਤੇਰਾਂ ਸਾਲ ਪਹਿਲਾਂ ਗੇਟ ਦੇ ਅੱਗੇ ਸੁਸਾਈਡ ਲੜਕੀ ਨੇ ਕੀਤਾ ਸੀ। ਮਾਮਲਾ ਕਲੋਜ਼ ਹੋ ਗਿਆ, ਸਾਰਾ ਕੁਝ ਉਹਦਾ ਇਨਵੈਸਟੀਗੇਸ਼ਨ ਹੋਈ ਉਸ ਵੇਲੇ ਵਿੱਚ। ਤੇ ਹੁਣ ਉਹਨਾਂ ਨੇ ਦੁਬਾਰਾ, ਉਦੋਂ ਕਿਹਾ ਸੀ ਕੋਈ ਕਾਰਵਾਈ ਨਹੀਂ ਕਰਾਉਣੀ ਕਿਉਂਕਿ ਜਿੰਨੀ ਹੋਣੀ ਸੀ ਹੋ ਗਈ ਸੀ। ਸੁਸਾਈਡ ਵਿੱਚ ਕਿਸੇ ਉੱਤੇ ਕਤਲ ਦਾ ਮਾਮਲਾ ਦਰਜ ਨਹੀਂ ਸੀ ਹੋ ਸਕਦਾ। ਪਰ ਹੁਣ ਉਹ ਹਾਈ ਕੋਰਟ ਗਏ ਤੇ ਹਾਈ ਕੋਰਟ ਦੇ ਜੱਜ ਸਾਹਿਬ ਨੇ ਕਿਹਾ ਵੀ ਐਫ ਆਈ ਆਰ ਕਰਕੇ ਜਾਂਚ ਕਰੋ। ਐਫ ਆਈ ਆਰ ਹੋਈ ਹੈ ਤੇ ਮੇਰੀ ਆਪ ਸਾਰਿਆਂ ਨੂੰ ਬੇਨਤੀ ਹੈ, ਇਨਵੈਸਟੀਗੇਸ਼ਨ ਪੁਲਿਸ ਨੇ, ਪ੍ਰਸ਼ਾਸਨ ਨੇ ਕਰਨੀ ਹੈ। ਤੇ ਮੈਂ ਆਪ ਸਾਰਿਆਂ ਸਾਹਮਣੇ ਬੇਨਤੀ ਕਰ ਰਿਹਾ, ਚਾਹੇ ਉਹ ਮੈਨੂੰ ਬੁਲਾ ਕੇ ਇਨਵੈਸਟੀਗੇਸ਼ਨ ਕਰ ਲੈਣ, ਚਾਹੇ ਮੇਰੇ ਕੋਲ ਆ ਕੇ ਇਨਵੈਸਟੀਗੇਸ਼ਨ ਕਰ ਲੈਣ, ਚਾਹੇ ਮੈਨੂੰ ਲਿਜਾ ਕੇ ਇਨਵੈਸਟੀਗੇਸ਼ਨ ਕਰ ਲੈਣ, ਕਿਸੇ ਵੀ ਤਰ੍ਹਾਂ ਦੀ ਇਨਵੈਸਟੀਗੇਸ਼ਨ ਇਸ ਕੇਸ ਵਿੱਚ ਹੋਏਗੀ, ਮੈਂ, ਸਾਡਾ ਸਾਰਾ ਪਰਮੇਸ਼ਰ ਦਵਾਰ ਦਾ ਜਥਾ, ਸਾਰੇ ਅਸੀਂ ਇਹਦੇ ਵਿੱਚ ਪੂਰਾ ਸਹਿਯੋਗ ਕਰ।
ਹੂੰ ਪੂਰਾ ਸਹਿਯੋਗ ਦੇਵਾਂਗੇ, ਥੋੜਾ ਟਾਈਮ ਲੱਗੇਗਾ, ਇਹ ਖੁਦ ਕਰਨੇ। ਹਾਲੇ ਤੱਕ ਗ੍ਰਿਫਤਾਰੀ ਨਹੀਂ ਹੋ ਪਾਈ ਹੈ। ਇਸ ਪੂਰੇ ਮਸਲੇ ਦੇ ਵਿੱਚ ਅੱਜ ਦੁਬਾਰਾ ਸੁਣਵਾਈ ਹੋਣੀ ਸੀ, ਪਰ ਕੋਰਟ ਦੇ ਕੰਮਾਂ ਦੇ ਕਰਕੇ ਸਾਰਾ ਦਿਨ ਨਿਕਲ ਗਿਆ ਤੇ ਹੁਣ ਇਸ ਮਸਲੇ ਦੀ ਜਿਹੜੀ ਸੁਣਵਾਈ ਹੈ ਉਹ ਸਤਾਰਾਂ ਤਰੀਕ ਨੂੰ ਹੋਵੇਗੀ, ਜੋ ਜਾਣਕਾਰੀ ਮਿਲੀ ਹੈ। ਪ੍ਰੀਤ ਮਹਿਤਾ ਹਾਈ ਕੋਰਟ ਤੋਂ ਮੇਰੇ ਸੀਨੀਅਰ ਸਹਿਯੋਗੀ ਜੁੜੇ ਹੋਏ ਨੇ ਔਰ ਇਸ ਦੇ ਨਾਲ ਹੀ ਮੇਰੇ ਨਾਲ ਕੁਲਦੀਪ ਸਿੰਘ ਗੜਗੱਜ ਸਾਹਿਬ ਜੁੜੇ ਹੋਏ ਨੇ, ਸਿੱਖ ਪ੍ਰਚਾਰਕ ਨੇ। ਬਹੁਤ ਬਹੁਤ ਸਵਾਗਤ ਹੈ। ਪ੍ਰੀਤ ਮਹਿਤਾ ਤੋਂ ਹੀ ਪਹਿਲਾਂ ਜਾਣਕਾਰੀ ਲੈ ਲੈਂਦੇ ਹਾਂ। ਮਹਿਤਾ ਸਾਹਿਬ, ਇਹ ਪੂਰੀ ਇਸ਼ੂ ਇਹ ਬੜਾ ਅਜੀਬੋ ਗਰੀਬ ਜਿਹਾ ਮਸਲਾ ਹੈਗਾ ਕਿ ਕੋਈ ਘਟਨਾ ਤੇਰਾਂ ਸਾਲ ਪਹਿਲਾਂ ਵਾਪਰਦੀ ਹੈ ਤੇ ਤੇਰਾਂ ਸਾਲ ਬਾਅਦ ਉਸ ਤੇ ਇੱਕ ਐਫ ਆਈ ਆਰ ਦਰਜ ਹੁੰਦੀ ਹੈ, ਉਹ ਵੀ ਹਾਈ ਕੋਰਟ ਦੀ ਇੰਟਰਵੀਨ ਤੋਂ ਬਾਅਦ। ਇਸ ਪੂਰੇ ਮਸਲੇ ਦੇ ਵਿੱਚ ਇਹ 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 ਪਟੀਸ਼ਨ ਕਰਤਾ ਇੱਕ ਸਵਾਲ ਵਾਰ-ਵਾਰ ਜਿਹੜੀ ਦੂਜੀ ਧਿਰ ਚੁੱਕ ਰਹੀ ਹੈ ਕਿ ਬਾਰਾਂ ਜਾਂ ਤੇਰਾਂ ਸਾਲ ਤੁਸੀਂ ਚੁੱਪ ਕਿਉਂ ਰਹੇ, ਤੁਸੀਂ ਪਹਿਲਾਂ ਕਿਉਂ ਨਹੀਂ ਆਏ? ਜਦ ਤੁਹਾਡੇ ਨਾਲ ਧੱਕਾ ਹੋ ਰਿਹਾ ਸੀ ਜਾਂ ਕੁੜੀ ਦਾ ਕਤਲ ਹੋਇਆ ਸੀ ਤਾਂ ਤੁਸੀਂ ਪਹਿਲਾਂ ਚੁੱਪ ਕਿਉਂ ਸੀ? ਇਹ ਮਸਲਾ ਹਾਈ ਕੋਰਟ ਦੇ ਵਿੱਚ ਵਿਚਾਰਿਆ ਨਹੀਂ ਗਿਆ?
ਜੀ ਦੇਖੋ, ਹਜੇ ਦੂਸਰਾ ਪੱਖ ਹਜੇ ਸਾਹਮਣੇ ਨਹੀਂ ਆਇਆ। ਜਿਹੜੀ ਪਟੀਸ਼ਨ ਹੈ, ਤਾਂ ਪਟੀਸ਼ਨ ਜਦੋਂ ਹਾਈ ਕੋਰਟ ਚ ਆਈ ਤਾਂ ਹਾਈ ਕੋਰਟ ਨੇ ਉਸੇ ਵੇਲੇ ਚੌਦਾਂ ਨਵੰਬਰ ਨੂੰ ਇਹ ਪਟੀਸ਼ਨ ਪਈ ਸੀ, ਸਾਰੇ ਆਰੋਪ ਲਾਏ ਗਏ ਜਿਹੜੇ ਵੀ ਪਟੀਸ਼ਨ ਚ ਤੁਸੀਂ ਦੱਸ ਹੀ ਚੁੱਕੇ ਹੋ।
ਹੂੰ ਜੀ।
ਉਸ ਤੋਂ ਬਾਅਦ ਜਦੋਂ ਹਾਈ ਕੋਰਟ ਨੇ ਉਸ ਵੇਲੇ ਐਸਐਸਪੀ ਪਟਿਆਲਾ ਨੂੰ ਨੋਟਿਸ ਜਾਰੀ ਕਰਕੇ ਸਟੇਟਸ ਰਿਪੋਰਟ ਮੰਗੀ ਕਿ ਇਸ ਕੇਸ ਦਾ ਸਟੇਟਸ ਕੀ ਹੈ, ਉਸ ਵੇਲੇ ਅਗਲੀ ਸੁਣਵਾਈ ਤੇ ਪਟਿਆਲਾ ਦੇ ਐਸਐਸਪੀ ਨੇ ਦੱਸਿਆ ਕਿ ਇਸ ਕੇਸ ਦੀ ਜਾਂਚ ਕੀਤੀ ਗਈ ਸੀ ਤੇ ਜਿਹੜੇ ਮਦਰ ਹੈਗੇ ਨੇ, ਜਿਹੜੇ ਮ੍ਰਿਤਕਾ ਹੈਗੀ ਹੈ, ਉਹਨਾਂ ਦੇ ਮਦਰ ਨਾਲ ਉਸ ਵੇਲੇ ਗੱਲ ਕੀਤੀ ਸੀ, ਉਹਨਾਂ ਨੇ ਸਾਫ਼ ਕਿਹਾ ਸੀਗਾ ਕਿ ਕੋਈ ਫਾਉਲ ਪਲੇ ਯਾਨੀ ਕਿ ਕੁਝ ਗਲਤ ਨਹੀਂ ਹੋਇਆ ਤੇ ਅਸੀਂ ਅੱਗੇ ਫਰਦਰ ਪ੍ਰੋਸੀਡ ਨਹੀਂ ਕਰਨਾ ਚਾਹੁੰਦੇ, ਇਸ ਕਰਕੇ ਅੱਗੇ ਜਾਂਚ ਨਹੀਂ ਹੋ ਪਾਈ।
ਹੂੰ ਹਾਂ ਠੀਕ ਹੈ। ਹੂੰ
ਲੇਕਿਨ ਉਸੇ ਵੇਲੇ ਚੀਫ ਜਸਟਿਸ ਕੋਲੇ ਇਹ ਕੇਸ ਲੱਗਿਆ ਸੀ। ਚੀਫ ਜਸਟਿਸ ਅੱਜਕੱਲ ਸਿੰਗਲ ਬੈਠ ਕੇ ਕ੍ਰਿਮੀਨਲ ਕੇਸਿਸ ਦੀ ਸੁਣਵਾਈ ਕਰਦੇ ਨੇ, ਤੇ ਚੀਫ ਜਸਟਿਸ ਨੇ ਉਸ ਵੇਲੇ ਸਿੱਧਾ ਸਵਾਲ ਪੁੱਛਿਆ ਕਿ ਕੋਗਨੀਜੇਬਲ ਅਫੈਂਸ ਸੀਗਾ, ਤੁਸੀਂ ਸੁਸਾਈਡ ਵੀ ਕਹਿੰਦੇ ਹੋ, ਲੇਕਿਨ ਆਰੋਪ ਲੱਗੇ ਸੀ ਰੇਪ ਤੇ ਮਰਡਰ ਦੇ ਤੇ ਕ੍ਰਿਮੀਨਲ ਇੰਟੀਮੀਡੇਸ਼ਨ ਦੇ, ਕਿ ਧਮਕਾਉਣ ਦੇ, ਤੇ ਤੁਸੀਂ ਉਸ ਵੇਲੇ ਜਾਂਚ ਕਿਵੇਂ ਕਰ ਲਈ ਬਗੈਰ ਐਫ ਆਈ ਆਰ ਦਰਜ ਕੀਤੇ?
ਜੀ।
ਕਿਉਂਕਿ ਸੁਪਰੀਮ ਕੋਰਟ ਦੀ ਡਾਇਰੈਕਸ਼ਨ ਹੈਗੀ ਲਲਿਤਾ ਕੁਮਾਰੀ ਕੇਸ 'ਚ ਕਿ ਜਦੋਂ ਵੀ ਇਸ ਤਰੀਕੇ ਦੀ ਕੰਪਲੇਂਟ ਆਵੇ ਤਾਂ ਸਭ ਤੋਂ ਪਹਿਲਾਂ ਐਫ ਆਈ ਆਰ ਦਰਜ ਹੋਣੀ ਚਾਹੀਦੀ ਹੈ, ਐਫ ਆਈ ਆਰ ਦਰਜ ਹੋਣ ਤੋਂ ਬਾਅਦ ਹੀ ਅੱਗੇ ਜਾਂਚ ਕੀਤੀ ਜਾ ਸਕਦੀ ਹੈ। ਲੇਕਿਨ ਇਸ ਪੂਰੇ ਮਾਮਲੇ, ਚਾਹੇ ਬਾਰਾਂ ਤੇਰਾਂ ਸਾਲ ਪੁਰਾਣਾ ਮਾਮਲਾ ਹੈ, ਲੇਕਿਨ ਇਸ ਮਾਮਲੇ ਵਿੱਚ ਕੋਈ ਐਫ ਆਈ ਆਰ ਦਰਜ ਨਹੀਂ ਹੋਈ। ਆਖਿਰਕਾਰ ਜਿਹੜੇ ਪਟੀਸ਼ਨਰ ਹੈਗੇ ਨੇ, ਜਿਹੜੇ ਮ੍ਰਿਤਕਾ ਦਾ ਭਰਾ ਹੈਗਾ, ਉਹਨੂੰ ਹਾਈ ਕੋਰਟ 'ਚ ਪਟੀਸ਼ਨ ਪਾਣੀ ਪਈ ਕਿ ਇਸ ਪੂਰੇ ਕੇਸ 'ਚ ਐਫ ਆਈ ਆਰ ਦਰਜ ਕੀਤੀ ਜਾਵੇ, ਕਿਉਂਕਿ ਬਾਰਾਂ ਸਾਲਾਂ ਤੋਂ ਲਗਾਤਾਰ ਇਸ ਪੂਰੇ ਮਾਮਲੇ 'ਚ ਮੰਗ ਕਰ ਰਹੇ ਨੇ, ਲੇਕਿਨ ਐਫ ਆਈ ਆਰ ਦਰਜ ਨਹੀਂ ਹੋਈ।
ਜੀ।
ਉਸ ਵੇਲੇ ਚੀਫ ਜਸਟਿਸ ਨੇ ਡੀਜੀਪੀ ਨੂੰ ਸਵਾਲ ਚੁੱਕੇ ਔਰ ਕਿਹਾ ਕਿ ਤੁਸੀਂ ਪਰਸਨਲ ਐਫੀਡੇਵਿਟ ਫਾਈਲ ਕਰੋਗੇ ਔਰ ਇਹ ਦੱਸੋਗੇ ਕਿ ਬਾਰਾਂ ਸਾਲ ਕਿਉਂ ਇਸ ਕੇਸ 'ਚ ਕੋਈ ਐਫ ਆਈ ਆਰ ਦਰਜ ਨਹੀਂ ਹੋਈ, ਇਨਵੈਸਟੀਗੇਸ਼ਨ ਜਿਹੜੀ ਹੋਈ ਹੈ ਉਸ ਇਨਵੈਸਟੀਗੇਸ਼ਨ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ ਜਦੋਂ ਤੱਕ ਕਿ ਐਫ ਆਈ ਆਰ ਦਰਜ ਨਹੀਂ ਹੁੰਦੀ। ਫਿਰ ਦੂਸਰਾ ਸਵਾਲ ਡੀਜੀਪੀ ਤੋਂ ਪੁੱਛਿਆ ਗਿਆ ਸੀਗਾ ਕਿ ਉਸ ਵੇਲੇ ਜਿਨ੍ਹਾਂ ਕੋਲੇ ਪੂਰੇ ਕੇਸ ਦੀ ਕੰਪਲੇਂਟਸ ਆਈਆਂ ਸੀਗੀਆਂ, ਉਹ ਜਿਹੜੇ ਅਧਿਕਾਰੀ ਸੀ ਜਾਂ ਕੰਸਰਨਡ ਐਸਐਚਓ ਸੀ ਜਾਂ ਉੱਥੇ ਦੇ ਡੀਐਸਪੀ ਸੀਗੇ, ਉਹਨਾਂ ਦੇ ਖਿਲਾਫ ਕੀ ਕਾਰਵਾਈ ਕਰ ਰਹੇ ਹੋ, ਕਿਉਂਕਿ ਉਹਨਾਂ ਦੀ ਇੱਕ ਬਹੁਤ ਵੱਡੀ ਅਣਗਹਿਲੀ ਹੈ, ਲਾਪਰਵਾਹੀ ਹੈਗੀ ਹੈ ਕਿ ਇਸ ਕੇਸ ਦੀ ਕੋਈ ਜਾਂਚ ਸਹੀ ਤਰੀਕੇ ਨਾਲ ਨਹੀਂ ਕੀਤੀ ਗਈ। ਆਖਿਰਕਾਰ ਪਟੀਸ਼ਨਰ ਨੂੰ ਹਾਈ ਕੋਰਟ ਆਉਣਾ ਪਿਆ।
ਤਾਂ ਫਿਰ ਹਾਈ ਕੋਰਟ ਦੇ ਆਰਡਰ ਤੇ ਡੀਜੀਪੀ ਪੰਜਾਬ ਨੇ ਕੱਲ ਐਫੀਡੇਵਿਟ ਫਾਈਲ ਕਰਕੇ ਪੂਰਾ ਦੱਸਿਆ ਕਿ ਅਸੀਂ ਸੱਤ ਦਸੰਬਰ ਨੂੰ ਇਸ ਪੂਰੇ ਮਾਮਲੇ 'ਚ ਪਟਿਆਲਾ ਦੇ ਪਸੀਆਣਾ ਪੁਲਿਸ ਥਾਣੇ ਵਿੱਚ ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਖਿਲਾਫ ਤਿੰਨ ਸੌ ਦੋ, ਤਿੰਨ ਸੌ ਛਿਹੱਤਰ ਤੇ ਪੰਜ ਸੌ ਛੇ ਤਿੰਨ ਧਾਰਾਵਾਂ ਦੇ ਤਹਿਤ, ਯਾਨੀ ਕਿ ਮਰਡਰ, ਰੇਪ ਤੇ ਕ੍ਰਿਮੀਨਲ ਇੰਟੀਮੀਡੇਸ਼ਨ, ਯਾਨੀ ਕਿ ਧਮਕਾਉਣ ਦਾ ਮਾਮਲਾ ਦਰਜ ਕਰਤਾ ਹੈ। ਤਾਂ ਫਿਰ ਇਹ ਕੱਲ ਜਦੋਂ ਐਫੀਡੇਵਿਟ ਕੋਰਟ 'ਚ ਆਇਆ, ਕੱਲ ਵੀ ਕੋਰਟ ਦਾ ਟਾਈਮ ਆਲਮੋਸਟ ਖਤਮ ਹੋ ਚੁੱਕਿਆ ਸੀ, ਸਿਰਫ ਐਫੀਡੇਵਿਟ ਲੈ ਕੇ ਪਟੀਸ਼ਨਰ ਜਿਹੜੇ ਸੀਗੇ ਉਹਨਾਂ ਨੂੰ ਦੇ ਦਿੱਤਾ ਗਿਆ ਔਰ ਦੱਸ ਦਿੱਤਾ ਗਿਆ ਕਿ ਐਫ ਆਈ ਆਰ ਦਰਜ ਹੋ ਚੁੱਕੀ ਹੈ। ਲੇਕਿਨ ਸਵਾਲ ਹੁਣ ਅੱਗੇ ਸਭ ਖੜੇ ਹੁੰਦੇ ਨੇ ਕਿ ਇਹ ਤਿੰਨੋਂ ਦੇ ਤਿੰਨੋਂ ਨਾਨ ਬੇਲੇਬਲ ਅਫੈਂਸ ਹੈਗੇ ਨੇ। ਇਸ ਪੂਰੇ ਮਾਮਲੇ 'ਚ ਮਰਡਰ, ਰੇਪ ਤੇ ਕ੍ਰਿਮੀਨਲ ਇੰਟੀਮੀਡੇਸ਼ਨ ਦਾ ਮਾਮਲਾ ਜਿਹੜਾ ਹੈਗਾ, ਉਹਦੇ ਵਿੱਚ ਸਭ ਤੋਂ ਪਹਿਲਾਂ ਅਰੈਸਟ ਹੋਣੀ ਚਾਹੀਦੀ ਹੈ, ਅਰੈਸਟ ਤੋਂ ਬਾਅਦ ਫਰਦਰ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ। ਹੁਣ ਅਸੀਂ ਦੱਸਦੇ ਕਿ ਜਿਹੜੇ ਮੇਨ ਪਟੀਸ਼ਨ ਜਿਹੜੀ ਹੈਗੀ ਆ, ਜਿਹੜੇ ਮ੍ਰਿਤਕਾ ਦੇ ਭਰਾ ਨੇ ਪਾਈ ਹੈ ਹਾਈ ਕੋਰਟ 'ਚ, ਉਹਦੇ ਵਿੱਚ ਉਹਦੀ ਮੰਗ ਕੀ ਹੈ?
ਜੀ ਜੀ
ਉਹਦੀ ਮੰਗ ਇਹ ਹੈ ਕਿ ਇਸ ਪੂਰੇ ਮਾਮਲੇ ਦੀ ਜਾਂਚ ਕਰਾਈ ਜਾਵੇ, ਐਫ ਆਈ ਆਰ ਦਰਜ ਕੀਤੀ ਜਾਵੇ ਔਰ ਉਹਨਾਂ ਦੀ ਮੰਗ ਹੈ ਇਸ ਪੂਰੇ ਮਾਮਲੇ ਦੀ ਇੰਡੀਪੈਂਡੈਂਟ ਯਾਨੀ ਕਿ ਸੀਬੀਆਈ ਤੋਂ ਜਾਂਚ ਕਰਾਈ ਜਾਵੇ। ਹੁਣ ਇਹ ਦੇਖਿਆ ਜਾਣਾ ਚਾਹੀਦਾ ਕਿ ਕਿਉਂਕਿ ਡੀਜੀਪੀ ਦਾ ਐਫੀਡੇਵਿਟ ਆ ਚੁੱਕਿਆ ਹੈ, ਐਫ ਆਈ ਆਰ ਦਰਜ ਕੀਤੀ ਜਾ ਚੁੱਕੀ ਹੈ, ਦਸ ਸੱਤ ਦਸੰਬਰ ਦਾ ਐਫ ਆਈ ਆਰ ਦਰਜ ਹੋ ਚੁੱਕੀ ਹੈ, ਤੇ ਐਫ ਆਈ ਆਰ ਦਰਜ ਹੋਣ ਤੋਂ ਬਾਅਦ ਫਰਦਰ ਇਨਵੈਸਟੀਗੇਸ਼ਨ ਜਿਹੜੀ ਉਹਨਾਂ ਦੀ ਮੰਗ ਹੈ ਕਿ ਉਹ ਸ਼ੁਰੂ ਹੋਈ, ਕਿਉਂਕਿ ਇਨਵੈਸਟੀਗੇਸ਼ਨ ਉਦੋਂ ਸ਼ੁਰੂ ਹੋਊਗੀ ਜਿਹੜੇ ਆਰੋਪੀ ਬਣਾਏ ਗਏ ਨੇ ਉਹਨਾਂ ਤੋਂ ਪੁੱਛਗਿੱਛ ਹੋਏਗੀ।
ਜੀ ਉਹ ਅਰੈਸਟ ਹੋਣਗੇ।
ਹੁਣ ਹਜੇ ਤੱਕ ਕੋਈ ਪੁੱਛਗਿੱਛ ਹੁੰਦੀ ਨਜ਼ਰ ਨਹੀਂ ਆ ਰਹੀ, ਕਿਉਂਕਿ ਜਦੋਂ ਤੱਕ ਅਰੈਸਟ ਨਹੀਂ ਹੁੰਦੀ ਜਾਂ ਪੁੱਛਗਿੱਛ ਪੁਲਿਸ।
ਹੂੰ ਹੂੰ ਇੱਕ ਇੱਕ ਛੋਟਾ ਜਿਹਾ ਸਵਾਲ ਹੋਰ ਪ੍ਰੀਤ ਮਹਿਤਾ, ਇੱਕ ਛੋਟਾ ਜਿਹਾ ਸਵਾਲ ਹੋਰ, ਕੀ ਆਮ ਕੇਸਿਸ ਦੇ ਵਿੱਚ ਵੀ ਇਦਾਂ ਹੁੰਦਾ ਕਿ ਤੁਹਾਡੇ ਤੇ ਕਤਲ ਦਾ ਪਰਚਾ ਦਰਜ ਹੋਵੇ, ਬਲਾਤਕਾਰ ਦਾ ਪਰਚਾ ਦਰਜ ਹੋਵੇ ਜਾਂ ਸ਼ੜਯੰਤਰ ਰਚਣ ਦਾ ਪਰਚਾ ਦਰਜ ਹੋਵੇ ਤੇ ਅਰੈਸਟ ਨਹੀਂ ਹੁੰਦੀ, ਗ੍ਰਿਫਤਾਰੀ ਨਹੀਂ ਪਾਈ ਜਾਂਦੀ, ਤੇ ਜਿਸ ਤੇ ਪਰਚਾ ਦਰਜ ਹੋਇਆ ਹੁੰਦਾ ਉਹ ਕਹਿੰਦਾ ਕਿ ਮੈਂ ਜਾਂਚ ਦੇ ਵਿੱਚ ਸਹਿਯੋਗ ਕਰਨ ਲਈ ਪੂਰੀ ਤਰ੍ਹਾਂ ਤਿਆਰ ਹਾਂ, ਜਿੱਥੇ ਬੁਲਾਓਗੇ ਉੱਥੇ ਆ ਜਾਵਾਂਗਾ? ਕੀ ਇਦਾਂ ਹੁੰਦਾ ਕਿ ਗ੍ਰਿਫਤਾਰੀ ਨਹੀਂ ਹੁੰਦੀ, ਬੰਦੇ ਨੂੰ ਕਹਿੰਦੇ ਠੀਕ ਹੈ ਤੁਸੀਂ ਜਾਂਚ ਸ਼ਾਮਲ ਹੋ ਜਾਓ?
ਦੇਖੋ, ਜਦੋਂ ਵੀ ਪਰਚਾ ਦਰਜ ਹੁੰਦਾ, ਚਾਹੇ ਕੋਈ ਵੀ ਹੈ, ਉਹਨੂੰ ਇਮੀਡੀਏਟਲੀ ਸਭ ਤੋਂ ਪਹਿਲਾਂ ਐਂਟੀਸਪੇਟਰੀ ਬੇਲ ਫਾਈਲ ਕਰਨੀ ਪੈਂਦੀ ਹੈ, ਕਿਉਂਕਿ ਕੋਸ਼ਿਸ਼ ਹੁੰਦੀ ਹੈ ਕਿ ਪਹਿਲਾਂ ਜ਼ਮਾਨਤ ਲੈ ਲਈਏ। ਲੇਕਿਨ ਇਸ ਪੂਰੇ ਮਾਮਲੇ 'ਚ ਨਾ ਤਾਂ ਹਜੇ ਤੱਕ ਕੋਈ ਐਂਟੀਸਪੇਟਰੀ, ਕਿਉਂਕਿ ਸੱਤ ਦਸੰਬਰ ਨੂੰ ਐਫ ਆਈ ਆਰ ਦਰਜ ਹੋਈ ਹੈ ਤੇ ਅੱਜ ਗਿਆਰਾਂ ਤਰੀਕ ਹੋ ਚੁੱਕੀ ਹੈ, ਦੇਖਿਆ ਜਾਵੇ ਚਾਰ ਦਿਨ ਗੁਜ਼ਰ ਚੁੱਕੇ ਹੈ, ਕੋਈ ਐਂਟੀਸਪੇਟਰੀ ਬੇਲ ਹਜੇ ਤੱਕ ਨਹੀਂ ਆਈ ਹੈ। ਪੁਲਿਸ ਦੀ ਇੱਕ ਜਿਹੜਾ ਕੋਰਸ ਹੈ, legal course course of action ਇਹ ਹੁੰਦਾ ਹੈ ਕਿ ਜਿਵੇਂ ਐਫ ਆਈ ਆਰ ਦਰਜ ਹੁੰਦੀ ਹੈ ਤਾਂ ਪੁਲਿਸ ਸਭ ਤੋਂ ਪਹਿਲਾਂ ਅਰੈਸਟ ਕਰਦੀ ਹੈ। ਇਸ ਪੂਰੇ ਮਾਮਲੇ 'ਚ ਹਜੇ ਤੱਕ ਅਰੈਸਟ ਨਹੀਂ ਹੋਈ ਹੈ। ਇਹੀ ਪਟੀਸ਼ਨਰਸ ਦੀ ਮੰਗ ਅੱਜ ਹੋਣੀ ਸੀਗੀ, ਕਿਉਂਕਿ ਕੋਰਟ ਦਾ ਟਾਈਮ ਖਤਮ ਹੋ ਗਿਆ, ਕਿਉਂਕਿ ਚੀਫ ਜਸਟਿਸ ਦਾ ਜਿਹੜਾ ਰੋਸਟਰ ਹੈਗਾ ਬਹੁਤ ਬਿਜ਼ੀ ਹੈਗਾ, ਕਿਉਂਕਿ ਉਹ ਦੋ ਅਲੱਗ-ਅਲੱਗ ਤਰੀਕੇ ਦੀ ਬੈਂਚਸ ਨੂੰ ਹੈਂਡਲ ਕਰਦੇ ਨੇ।
ਜੀ
ਪਹਿਲਾਂ ਡੀਬੀਏ ਹੈਂਡਲ ਕਰਦੇ ਨੇ ਜਿਹਦੇ ਪੀਆਈਐਲਸ ਔਰ ਬਾਕੀ ਰਿਟ ਪਟੀਸ਼ਨਸ ਹੁੰਦੀਆਂ ਨੇ, ਉਹ ਤੋਂ ਬਾਅਦ ਤਿੰਨ ਵਜੇ ਤੋਂ ਬਾਅਦ ਉਹ ਸਿੰਗਲ ਬੈਠਦੇ ਨੇ ਜਿਹਦੇ ਵਿੱਚ ਕ੍ਰਿਮੀਨਲ ਕੇਸਿਸ ਨੇ। ਇਹ ਜਿਹੜਾ ਕੇਸ ਹੈ ਕ੍ਰਿਮੀਨਲ ਕੇਸਿਸ ਹੈ ਜਿਹਦੇ ਵਿੱਚ ਡਾਇਰੈਕਸ਼ਨ ਦੀ ਮੰਗ ਕੀਤੀ ਗਈ ਹੈ। ਇਹ ਤਿੰਨ ਵਜੇ ਤੋਂ ਬਾਅਦ ਆਉਣਾ ਸੀ, ਲੇਕਿਨ ਬਹੁਤ ਸਾਰੇ ਕੇਸਿਸ ਸੀਗੇ, ਇੱਕ ਸੌ ਪੰਦਰਾਂ ਨੰਬਰ ਤੇ ਲੱਗਿਆ ਸੀ, ਇੱਕ ਸੌ ਚਾਰ ਨੰਬਰ ਤੇ ਆ ਕੇ ਕੇਸਿਸ ਖਤਮ ਹੋ ਗਏ ਤੇ ਹੁਣ ਸਤਾਰਾਂ ਦਸੰਬਰ ਨੂੰ ਤਰੀਕ ਪਈ ਹੈ। ਲੇਕਿਨ ਤੈਅ ਹੈਗਾ ਕਿ ਜਿਹੜੀ ਪਟੀਸ਼ਨਰਸ ਦੀ ਮੰਗ ਹੈਗੀ ਹੈ, ਸਿਰਫ ਦੇਖਿਆ ਜਾਵੇ ਤਾਂ ਇੱਕ ਪੂਰੀ ਹੋਈ ਹੈ, ਐਫ ਆਈ ਆਰ ਦਰਜ ਹੋਈ, ਇਨਵੈਸਟੀਗੇਸ਼ਨ ਹਜੇ ਵੀ ਬਾਕੀ ਹੈ, ਅਰੈਸਟ ਹਜੇ ਤੱਕ ਕੋਈ ਹੋਈ ਨਹੀਂ, ਕੋਈ ਨਜ਼ਰ ਨਹੀਂ ਆ ਰਿਹਾ। ਪੁਲਿਸ ਅੱਗੇ ਕੀ ਐਕਸ਼ਨ ਲੈ ਰਹੀ ਹੈ, ਇਹ ਹੁਣ ਪੁਲਿਸ ਨੂੰ ਜਵਾਬ ਦੇਣਾ ਪਏਗਾ ਹਾਈ ਕੋਰਟ 'ਚ।
ਠੀਕ ਹੈ, ਚਲੋ ਮੈਂ ਵਾਪਸ ਆਉਣਾ ਤੁਹਾਡੇ ਕੋਲ।
ਜੀ
ਠੀਕ ਹੈ, ਕੁਲਦੀਪ ਸਿੰਘ ਗੜਗੱਜ ਸਾਹਿਬ ਮੇਰੇ ਨਾਲ ਜੁੜੇ ਹੋਏ ਨੇ। ਗੜਗੱਜ ਸਾਹਿਬ, ਤੁਸੀਂ ਇਸ ਪੂਰੇ ਮਸਲੇ ਨੂੰ ਕਿੱਦਾਂ ਦੇਖਦੇ ਹੋ? ਕਿਉਂਕਿ ਬਹੁਤ ਸੰਗੀਨ ਤੇ ਗੰਭੀਰ ਇਲਜ਼ਾਮ ਲੱਗੇ ਨੇ ਸਿੱਖ ਪ੍ਰਚਾਰਕ ਦੇ ਉੱਤੇ, ਇਦਾਂ ਦੇ ਇਲਜ਼ਾਮ ਲੱਗਣੇ, ਉਹਨਾਂ ਵੱਲੋਂ ਬਕਾਇਦਾ ਇਹ ਕਿਹਾ ਜਾਣਾ ਆਪਣੇ ਸੰਗਤਾਂ ਨੂੰ ਜਾਂ ਉਹਨਾਂ ਦੇ ਸੇਵਕਾਂ ਨੂੰ ਕਿ ਕੋਈ ਗੱਲ ਨਹੀਂ ਅਸੀਂ ਜਾਂਚ ਦੇ ਵਿੱਚ ਸ਼ਾਮਲ ਹਾਂ, ਵੀ ਮੇਰਾ ਕੋਈ ਲੈਣਾ ਦੇਣਾ ਹੈ ਹੀ ਨਹੀਂ ਹੈ। ਇਸ ਪੂਰੇ ਮਸਲੇ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਦੇਖੋ ਸਰਦਾਰ Harpreet Singh ਜੀ, ਮਸਲਾ ਇਹ ਆ ਕਿ ਜਿਹੜੀਆਂ ਇਹ ਦੋਵੇਂ ਧਿਰਾਂ ਵਾ, ਜਿਹੜੇ ਸਾਹਿਬ ਸਿੰਘ ਹੋਣੀ ਆ ਪਟੀਸ਼ਨਰ ਕਰਤਾ, ਉਹ ਬੱਚੀ ਦੇ ਭਰਾ ਵਾ, ਦੂਜੇ ਬੰਨੇ ਜਿਹੜੇ ਇਹਨਾਂ ਦਾ ਸਾਰਾ ਲੀਗਲ ਦੇਖ ਰਹੇ ਨੇ ਘੁੰਮਣ ਬ੍ਰਦਰ, ਇਹਨਾਂ ਦੀਆਂ ਆਪੋ ਆਪਣੀਆਂ ਦਲੀਲਾਂ ਵਾ ਤੇ ਆਪੋ ਆਪਣੇ ਪੱਖ ਆ।
ਜੀ। ਹੂੰ ਜੀ ਹੂੰ ਹੂੰ
ਮਸਲਾ ਤੇ ਜਿਹੜਾ ਆਪਣੇ ਵਾਸਤੇ ਹੈਗਾ, ਸਿੱਖਾਂ ਲਈ ਸੋਚਣ ਵਾਸਤੇ ਹੈਗਾ ਕਿ ਜਿਹੜੀ ਸੱਚਾਈ ਆ ਉਹ ਬਾਹਰ ਆਉਣੀ ਚਾਹੀਦੀ ਆ।
ਹੂੰ ਹੂੰ
ਜੇ ਤੇ ਕੋਈ ਦੋਸ਼ੀ ਆ ਤੇ ਦੋਸ਼ੀ ਨੂੰ ਸਜ਼ਾ ਮਿਲਣੀ ਚਾਹੀਦੀ ਆ, ਤੇ ਜੇ ਉਹ ਨਿਰਦੋਸ਼ ਆ ਤੇ ਇਹ ਵੀ ਜਿਹੜਾ ਵਾ ਪੱਖ ਵਾ ਸਾਹਮਣੇ ਆਉਣਾ ਚਾਹੀਦਾ, ਕਿਉਂਕਿ ਮਸਲਾ ਜਿਹੜਾ ਉਹ ਸਿੱਧਮ ਸਿੱਧਾ ਆਪਾਂ ਸਾਰੇ ਜਾਣਦੇ ਹਾਂ ਵੀ ਕਿਤੇ ਨਾ ਕਿਤੇ ਧਰਮ ਦੇ ਨਾਲ ਜੁੜਿਆ।
ਹੂੰ ਹੂੰ
ਜਦੋਂ ਕੋਈ ਮਸਲਾ ਧਰਮ ਦੇ ਨਾਲ ਜੁੜਿਆ ਹੋਵੇ ਤੇ ਉਹ ਫਿਰ ਮਾਮਲਾ ਜਿਹੜਾ ਬਹੁਤ ਜ਼ਿਆਦਾ ਗੰਭੀਰ ਹੋ ਜਾਂਦਾ।
ਠੀਕ ਹੈ। ਹੂੰ
ਅਸਲ ਗੱਲ ਤੇ ਇਹ ਹੈਗੀ ਜਿਹੜੀ ਮਤਲਬ ਅਸੀਂ ਮਹਿਸੂਸ ਕਰਦੇ ਹਾਂ, ਦੇਖੋ ਸਾਡੇ ਸਿੱਖ ਧਰਮ ਦੇ ਵਿੱਚ ਵੈਸੇ ਹੀ ਗੁਰੂ ਪਾਤਸ਼ਾਹ ਨੇ ਕਿਹਾ ਵਾ ਕਿ ਪਰ ਇਸਤਰੀ ਜਾਂ ਪਰ ਪੁਰਸ਼ ਗਮਨੀ ਜਿਹੜਾ ਉਹ ਇੱਕ ਬੱਜਰ ਕੁਰਹਿਤ ਆ।
ਹੂੰ ਹੂੰ ਹੂੰ
ਤੋ ਆਮ ਸਿੱਖ ਵੀ ਜਦੋਂ ਇਹ ਇਹੋ ਜਿਹੀ ਕੋਈ ਸੋਚ ਘਟੀਆ ਰੱਖਦਾ ਵੀ ਆ ਤੇ ਉਹ ਬੱਜਰ ਕੁਰਹਿਤ ਦੇ ਵਿੱਚ ਆ ਜਾਂਦਾ ਤੇ ਉਹ ਸਿੱਖ ਨਹੀਂ ਰਹਿੰਦਾ, ਉਹ ਪਤਿਤ ਹੋ ਜਾਂਦਾ। ਪਰ ਇਸ ਮਾਮਲੇ ਦੇ ਵਿੱਚ ਜਿਵੇਂ ਕਿਉਂਕਿ ਕੇਸ ਦੋ ਹਜ਼ਾਰ ਬਾਰਾਂ ਦਾ ਵਾ ਔਰ ਦੋ ਹਜ਼ਾਰ ਇਹ ਵੀ ਦੇਖੋ ਸਾਡੇ ਦੇਸ਼ ਦੀ ਇੱਕ ਤਰਾਸਦੀ ਹੈਗੀ ਆ ਕਿ ਦੋ ਹਜ਼ਾਰ ਬਾਰਾਂ ਦਾ ਕੇਸ ਹੋਵੇ ਤੇ ਵੀਹ ਸੌ ਚੌਵੀ ਦੇ ਵਿੱਚ ਆਣ ਕੇ ਫਿਰ ਜਿਹੜੀ ਬਾਈ ਨੇਮ ਜਿਹੜੀ ਐਫ ਆਈ ਆਰ ਹੋ ਰਹੀ ਆ, ਉਸ ਵੇਲੇ ਇੱਕ ਸੌ ਚੁਹੱਤਰ ਦੀ ਕਾਰਵਾਈ ਹੁੰਦੀ ਆ।
ਜੀ, ਐਫ I R ਹੋਵੇ। ਹੂੰ ਹੂੰ
ਪਰ ਚਲੋ ਆਪਾਂ ਨਹੀਂ ਕਹਿ ਸਕਦੇ ਵੀ ਕੋਈ ਦੋਸ਼ੀ ਅਜੇ ਹੈਗਾ ਕਿ ਨਹੀਂ ਹੈਗਾ, ਕਿਉਂਕਿ ਜੇ ਤੇ ਸਰਦਾਰ ਰਣਜੀਤ ਸਿੰਘ ਜਿਹੜੇ ਉਹ ਦੋਸ਼ੀ ਨਹੀਂ ਆ ਤੇ ਉਹ ਨਿਰਦੋਸ਼ ਵਾ, ਇਹ ਵੀ ਪੱਖ ਜਿਹੜਾ ਉਹ ਕੋਰਟ ਦੇ ਰਾਹੀਂ ਬਾਹਰ ਆਉਣਾ ਚਾਹੀਦਾ।
ਹੂੰ ਹੂੰ ਹੂੰ
ਤੇ ਜੇ ਪਰਿਵਾਰ ਦੇ ਮੁਤਾਬਕ ਉਹ ਦੋਸ਼ੀ ਹੈਗੇ ਆ ਤੇ ਫਿਰ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ।
ਹੂੰ ਹੂੰ ਹੂੰ
ਪਰ ਐਜ ਏ ਸਿੱਖ ਜਿਹੜੀ ਮੈਂ ਗੱਲ ਇਹ ਮਹਿਸੂਸ ਕਰਦਾ ਵੀ ਇਹ ਸਾਰਾ ਕੁਝ ਜੋ ਇਹ ਕਿਉਂਕਿ ਕੋਈ ਇਹ ਪਹਿਲਾ ਕੇਸ ਨਹੀਂ ਆ, ਤੇ ਗੁਰਦਾਸਪੁਰ ਦੇ ਵਿੱਚ ਇੱਕ ਡੇਰਾ ਸੀ, ਧਨਵੰਤ ਸਿੰਘ ਦਾ ਡੇਰਾ ਸੀ, ਉਹ ਕੇਸ ਉਸ ਵੇਲੇ ਬਹੁਤ ਜ਼ਿਆਦਾ ਸੁਰਖੀਆਂ ਦੇ ਵਿੱਚ ਰਿਹਾ ਸੀ ਤੇ ਬਾਅਦ ਵਿੱਚ ਉਹ ਧਨਵੰਤ ਧਨਵੰਤ ਸਿੰਘ ਹੋਣਾ ਨੂੰ ਸਜ਼ਾ ਵੀ ਹੋ ਗਈ ਉਸ ਮਾਮਲੇ ਦੇ ਵਿੱਚ, ਔਰ ਸਿੱਖ ਜਥੇਬੰਦੀਆਂ ਵੀ ਉਹਦੇ ਵਿੱਚ ਕਾਫੀ ਇਨਵੋਲਵ ਰਹੀਆਂ ਸੀ।
ਹਾਂ ਹੂੰ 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 ਹੂੰ
ਇਹਦੇ ਤੋਂ ਇਲਾਵਾ ਹੋਰ ਵੀ ਆਪਾਂ ਆਲੇ ਦੁਆਲੇ ਦੇਖਦੇ ਹਾਂ ਵੀ ਇਦਾਂ ਦੇ ਕੇਸ ਜਿਹੜੇ ਆ ਜਾਂਦੇ ਆ। ਹੁਣ ਸਿੱਖਾਂ ਦੇ ਵਾਸਤੇ ਸੋਚਣ ਵਾਲੀ ਗੱਲ ਤੇ ਇਹ ਆ ਕਿ ਸਾਨੂੰ ਸਾਡੇ ਗੁਰੂ ਪਾਤਸ਼ਾਹ ਨੇ ਸਿੱਧਮ ਸਿੱਧਾ ਸ਼ਬਦ ਗੁਰੂ ਦੇ ਨਾਲ ਜੋੜਿਆ ਵਾ, ਬਾਣੀ ਦੇ ਨਾਲ ਜੋੜਿਆ।
ਹੂੰ
ਸਾਨੂੰ ਸਾਡੇ ਗੁਰੂ ਨੇ ਆਖਿਆ ਵਾ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ।
ਹੂੰ ਦੋਨੇ ਸਤਾਰੇ।
ਸਿੱਖ ਨੇ ਸਿੱਧਾ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜਨਾ, ਤੋਂ ਡੇਰਿਆਂ ਦਾ ਆਪਾਂ ਸਹਾਰਾ ਹੀ ਨਹੀਂ ਲੈਣਾ।
ਹੂੰ
ਜਿੱਥੇ ਵੀ ਕਿਤੇ ਇਦਾਂ ਦਾ ਕੋਈ ਚੀਜ਼ ਆ ਜਾਊਗੀ, ਡੇਰਾਵਾਦ ਆ ਜਾਊਗਾ, ਉੱਥੇ ਇਦਾਂ ਦੀਆਂ ਗੱਲਾਂ ਜਿਹੜੀਆਂ ਆਪਾਂ ਸਾਰੇ ਜਾਣਦੇ ਹੀ ਆ ਵੀ ਹਰ ਸਮਾਜ ਦੇ ਵਿੱਚ ਫਿਰ ਉੱਠ ਪੈਂਦੀਆਂ ਜਾਂ ਨਿਕਲਦੀਆਂ ਰਹਿੰਦੀਆਂ।
ਹੂੰ ਹੂੰ ਗੜਗੱਜ ਸਾਹਿਬ, ਗੜਗੱਜ ਸਾਹਿਬ ਇੱਕ ਛੋਟਾ ਜਿਹਾ ਸਵਾਲ, ਹੁਣ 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 ਹੁੰਦਾ ਕੀ ਹੈ ਨਾ ਕਿ ਜੇ ਤੁਹਾਡੀ ਗੱਲ ਨੂੰ ਮੈਂ ਅੱਗੇ ਵਧਾਨਾ ਕਿ ਲੋਕਾਂ ਦਾ ਇੱਕ ਵਿਸ਼ਵਾਸ ਬਣਿਆ ਹੁੰਦਾ, ਹੁਣ ਭਾਵੇਂ ਇਸ ਮਸਲੇ ਦੇ ਵਿੱਚ ਕਾਰਵਾਈ ਹੋਣੀ ਚਾਹੀਦੀ ਹੈ, ਜਾਂਚ ਹੋਣੀ ਚਾਹੀਦੀ ਹੈ, ਹੋਵੇ ਜਾਂ ਨਾ ਹੋਵੇ, ਪਰ ਜਿਨ੍ਹਾਂ ਲੋਕਾਂ ਦਾ ਰਣਜੀਤ ਸਿੰਘ ਢੱਡਰੀਆਂ ਵਾਲੇ ਤੇ ਵਿਸ਼ਵਾਸ ਹੈ, ਉਹ ਤਾਂ ਇਹ ਮੰਨਣਗੇ ਕਿ ਇਹ ਤਾਂ ਗਲਤ ਹੈ, ਇਹ ਫੇਕ ਹੈ, ਇਹ ਜਾਣਬੁੱਝ ਕੇ ਫਸਾਇਆ ਜਾ ਰਿਹਾ।
ਤੇ ਜੇ ਆਪਾਂ ਸਿੱਧਮ ਸਿੱਧਾ ਗੁਰੂ ਦੇ ਨਾਲ ਜੁੜ ਜਾਂਗੇ ਤੇ ਮਸਲਾ ਨਹੀਂ ਬਣਦਾ।
ਕਿ ਤੁਹਾਡਾ ਫੇਥ ਜੁੜਿਆ ਹੋਇਆ ਨਾ ਕਿਸੇ ਦੇ ਨਾਲ, ਤੁਹਾਡਾ ਵਿਸ਼ਵਾਸ ਜੁੜਿਆ ਹੁੰਦਾ, ਤਾਂ ਤੁਸੀਂ ਉਹ ਬਲਾਈਂਡ ਹੋ ਜਾਂਦੇ ਹੋ, ਅੱਖਾਂ ਬੰਦ ਕਰਕੇ ਤੁਸੀਂ ਵਿਸ਼ਵਾਸ ਕਿਸੇ ਤੇ ਕਰਦੇ ਹੋ। ਫਿਰ ਤੁਹਾਨੂੰ ਲੱਗਦਾ ਨਹੀਂ ਕਿ ਉਹਨਾਂ ਨੂੰ ਵੀ ਥੋੜਾ ਸਹਿਜ ਦੇ ਨਾਲ ਸਮਝਣਾ ਪਏਗਾ, ਭਾਈ ਜੇ ਕੋਈ ਪਰਚਾ ਦਰਜ ਹੋਇਆ, ਉਹਦੀ ਜਾਂਚ ਹੋਏਗੀ, ਉਸ ਤੋਂ ਬਾਅਦ ਹੀ ਆਏਗਾ? ਹਰ ਚੀਜ਼ ਨੂੰ ਸਿਰਫ ਉਸ ਸ਼ੱਕ ਦੇ ਨਜ਼ਰੀਏ ਨਾਲ ਦੇਖਣਾ ਠੀਕ ਲੱਗਦਾ?
ਦੇਖੋ Harpreet Singh ਜੀ, ਇਹ ਤੇ ਬਿਲਕੁਲ ਤੁਹਾਡਾ ਜਾਇਜ਼ ਸਵਾਲ ਹੈਗਾ ਵਾ।
ਹੂੰ
ਜਦੋਂ ਸਰਦਾਰ ਰਣਜੀਤ ਸਿੰਘ ਹੋਣਾ ਨੇ ਆਪ ਹੀ ਇੱਕ ਸਟੇਟਮੈਂਟ ਤੁਸੀਂ ਸੁਣਾਈ ਵੀ ਆ, ਉਹ ਦੇ ਵੀ ਦਿੱਤੀ ਆ ਕਿ ਮੈਂ ਜਾਂਚ ਦੇ ਵਿੱਚ ਪੂਰਾ ਸਹਿਯੋਗ ਕਰਾਂਗਾ, ਤਾਂ ਫਿਰ ਜਿਹੜੇ ਉਹਨਾਂ ਦੇ ਡੇਰੇ ਦੇ ਨਾਲ ਜੁੜੇ ਹੋਏ ਲੋਕ ਆ, ਕਿਉਂਕਿ ਜਿੱਥੋਂ ਤੱਕ ਸਿੱਖੀ ਦੀ ਗੱਲ ਹੈਗੀ ਆ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪਹਿਲਾਂ ਹੀ ਇਹਨਾਂ ਤੇ ਇੱਕ ਪਾਬੰਦੀ ਲੱਗੀ ਹੋਈ ਆ, ਔਰ ਇਹ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਜਿੱਥੋਂ ਤੱਕ ਮੈਨੂੰ ਪਤਾ ਇਹ ਫਿਰ ਆਪਣੇ ਮਾਮਲੇ ਦੇ ਵਿੱਚ ਪੇਸ਼ ਵੀ ਨਹੀਂ ਹੋਏ ਨੇ।
ਜੀ, ਹੂੰ
ਕੀ ਗਲਤ ਆ ਕੀ ਠੀਕ ਆ ਵੱਖਰੀ ਗੱਲ ਆ, ਪਰ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਤੇ ਸਾਡੇ ਲਈ ਸਰਵਉੱਚ ਹੈਗਾ ਹੀ ਆ।
ਹੂੰ
ਤੋ ਜਿਹੜੇ ਇਹਨਾਂ ਨੂੰ ਸੁਣਨ ਵਾਲੇ ਆ ਜਾਂ ਇਹਨਾਂ ਨੂੰ ਮੰਨਣ ਵਾਲੇ ਮਨ, ਉਹ ਜਿਹੜੇ ਵੀ ਆਪਣੇ ਬੰਦੇ ਹੈਗੇ ਆ, ਉਹਨਾਂ ਨੂੰ ਘੱਟੋ ਘੱਟ ਆਪਣੇ ਇਹ ਸਰਦਾਰ ਸਾਹਿਬ ਦੇ ਬਚਨਾਂ ਤੇ ਹੀ ਪਹਿਰਾ ਦੇ ਦੇਣਾ ਚਾਹੀਦਾ ਵੀ ਮੈਂ ਜਾਂਚ ਦੇ ਵਿੱਚ ਸਹਿਯੋਗ ਕਰਾਂਗਾ, ਤੇ ਜਾਂਚ ਦੇ ਵਿੱਚ ਸਹਿਯੋਗ ਕਰਕੇ ਜੋ ਵੀ ਪੱਖ ਨਿਕਲੂਗਾ, ਕਿਉਂਕਿ ਦੇਖੋ ਜਿਹੜੀ ਬੱਚੀ ਆ ਉਹ ਵੀ ਤੇ ਇੱਕ ਸਾਡੇ ਸਿੱਖਾਂ ਦੀ ਧੀ ਆ।
ਠੀਕ ਹੈ, ਠੀਕ ਹੈ, ਹੂੰ ਜੀ,
ਤੋ ਐਜ ਏ ਸਿੱਖ ਜਾਂ ਸਿੱਖਾਂ ਦੀ ਨਾ ਵੀ ਹੁੰਦੀ, ਮੰਨ ਲਓ ਸਿੱਖੀ ਤੇ ਸਾਰਿਆਂ ਦੀ ਅਸੀਂ ਬਰਾਬਰ ਦਾ ਹੀ ਸੋਚ ਰੱਖਦੇ ਹਾਂ, ਤੋ ਸੱਚਾਈ ਸਾਹਮਣੇ ਆਉਣੀ ਚਾਹੀਦੀ ਆ।
ਹੂੰ
ਉਹ ਜੇ ਢੱਡਰੀਆਂ ਵਾਲਾ ਨਿਰਦੋਸ਼ ਆ ਤੇ ਤਾਂ ਵੀ, ਤੇ ਜੇ ਦੋਸ਼ੀ ਆ ਤੇ ਤਾਂ ਵੀ, ਇਹਦੇ ਤੋਂ ਭੱਜਣਾ ਨਹੀਂ ਚਾਹੀਦਾ ਹੈਗਾ।
ਹੂੰ
ਬਾਕੀ ਆਮ ਜਿਹੜਾ ਵੀ ਪਬਲਿਕ ਆ ਜਾਂ ਜਿਹੜੇ ਵੀ ਲੋਕ ਵਾ, ਸਾਨੂੰ ਸਾਰਿਆਂ ਨੂੰ ਹੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਸਿੱਧਾ ਜੁੜਨਾ ਚਾਹੀਦਾ, ਵਾਹਿਗੁਰੂ ਦੇ ਨਾਲ ਸਿੱਧਾ ਜੁੜਨਾ ਚਾਹੀਦਾ। ਵਿੱਚ ਵਿਚਾਲੇ ਜਦੋਂ ਵਿਚੋਲਿਆਂ ਵਾਲਾ ਕਿਤੇ ਨਾ ਕਿਤੇ ਇਹ ਕੰਮ ਆਊਗਾ ਤੇ ਇਹ ਸਵਾਲ ਪਹਿਲਾਂ ਵੀ ਖੜੇ ਹੋਏ, ਅੱਗੇ ਵੀ ਹੋਣਗੇ ਤੇ ਹੁੰਦੇ ਹੀ ਰਹਿਣਗੇ।
ਹੂੰ ਹੂੰ
ਇਸੇ ਕਰਕੇ ਗੁਰੂ ਪਾਤਸ਼ਾਹ ਨੇ ਤੇ ਸਾਨੂੰ ਉਸ ਗੁਰੂ ਦੇ ਲੜ ਲਾਇਆ ਵਾ, ਸ਼ਬਦ ਗੁਰੂ ਗੁਰੂ ਗ੍ਰੰਥ ਸਾਹਿਬ ਤੇ, ਜਿਨ੍ਹਾਂ ਤੇ ਕੋਈ ਸਵਾਲ ਹੀ ਨਹੀਂ ਕਰ ਸਕਦਾ ਵਾ, ਜਿਹੜੇ ਹਮੇਸ਼ਾ ਵਾਸਤੇ ਸਿੱਖ ਨੂੰ ਗਵਾਹੀ ਤੇ ਦਿੰਦੇ ਦਿੰਦੇ ਆ, ਪਰ ਕੋਈ ਇਹੋ ਜਿਹਾ ਉੱਥੇ ਸਵਾਲ ਹੀ ਨਹੀਂ ਚੁੱਕ ਸਕਦਾ।
ਹੂੰ ਹੂੰ ਠੀਕ, ਪ੍ਰੀਤ, ਹਾਂ
ਇਸੇ ਕਰਕੇ ਗੁਰੂ ਨੇ ਸ਼ਬਦ ਦਾ ਸਿਧਾਂਤ ਦਿੱਤਾ।
ਹਾਂ
ਮੇਰੇ ਹਿਸਾਬ ਨਾਲ ਇਸ ਪਾਸੇ ਸੰਗਤ ਨੂੰ ਜਾਣਾ ਚਾਹੀਦਾ, ਸੱਚਾਈ ਜ਼ਰੂਰ ਸਾਹਮਣੇ ਆਉਣੀ ਚਾਹੀਦੀ।
ਹੂੰ ਠੀਕ ਹੈ। ਪ੍ਰੀਤ ਮਹਿਤਾ, ਪ੍ਰੀਤ ਮਹਿਤਾ, ਥੋੜੀ ਜਿਹੀ ਡਿਟੇਲ ਚ ਦੱਸੋਗੇ ਵੀ ਇਹ ਕੁੜੀ ਕਿਵੇਂ ਸੰਪਰਕ ਚ ਆਈ? ਕਿਉਂਕਿ ਢੱਡਰੀਆਂ ਵਾਲੇ ਕਹਿ ਰਹੇ ਨੇ ਕਿ ਇਸ ਕੁੜੀ ਨੇ ਸੁਸਾਈਡ ਕੀਤਾ, ਉਹ ਵੀ ਪਰਮੇਸ਼ਰ ਦਵਾਰ ਦੇ ਗੇਟ ਦੇ ਬਾਹਰ ਸਾਡੇ ਹੀ ਬੰਦੇ ਚੁੱਕ ਕੇ ਇਹਨੂੰ ਹਸਪੀਟਲ ਲੈ ਕੇ ਗਏ ਸੀ, ਜਿੱਥੇ ਇਹਨੂੰ ਮ੍ਰਿਤਕਾ ਐਲਾਨ ਦਿੱਤਾ ਗਿਆ। ਔਰ ਉਹ ਉਹਨਾਂ ਨੇ ਤੇ ਇੱਥੇ ਤੱਕ ਦਾਅਵਾ ਕੀਤਾ ਕਿ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਇਹ ਆਇਆ ਹੀ ਨਹੀਂ ਕਿ ਕੁੜੀ ਦਾ ਰੇਪ ਹੋਇਆ ਜਾਂ ਕੁੜੀ ਗਰਭਵਤੀ ਸੀ, ਇਹ ਤਾਂ ਸਿੱਧਾ ਆਇਆ ਕਿ ਜ਼ਹਿਰ ਪੀਤਾ ਸੀ ਤੇ ਕੁੜੀ ਮਰ ਗਈ। ਉਹ ਕਹਿੰਦੇ ਸੁਸਾਈਡ ਹੈ। ਇਹਨੂੰ ਤੁਸੀਂ ਜਾਣਬੁੱਝ ਕੇ ਤੂਲ ਦੇ ਕੇ ਦੂਜੇ ਪਾਸੇ ਮੋੜ ਰਹੇ ਹੋ, ਪੀੜਤ ਪਰਿਵਾਰ ਤੇ ਉਹ ਇਲਜ਼ਾਮ ਲਾ ਰਹੇ ਨੇ।
ਦੇਖੋ, ਜੋ ਪਟੀਸ਼ਨ 'ਚ ਹੈ, ਆਪਾਂ ਉਨੀ ਕੀ ਗੱਲ ਕਰਦੇ ਹਾਂ, ਕਿਉਂਕਿ ਪਟੀਸ਼ਨ ਜਿਹੜੀ ਸਾਹਮਣੇ ਆਈ ਹੈ, ਉਹਦੇ ਵਿੱਚ ਜਿਹੜੇ ਬਲੇਮਸ ਲਾਏ ਨੇ, ਆਰੋਪ ਲਾਏ ਗਏ ਨੇ, ਉਹਦੇ ਵਿੱਚ ਆਰੋਪ ਲਾਇਆ ਕਿ ਸੀ ਉਹ ਡੇਰੇ ਨਾਲ ਜੁੜੀ ਹੋਈ ਸੀਗੀ ਤੇ ਜਿੱਥੇ ਉਹਦੇ ਨਾਲ ਰੇਪ ਹੋਇਆ, ਤੇ ਉਹ ਤੋਂ ਬਾਅਦ ਜਦੋਂ ਉਹਨੂੰ ਬੁਲਾਇਆ ਗਿਆ ਕਿ ਕੋਈ ਗੱਲਬਾਤ ਕੀਤੀ ਜਾਵੇ ਤਾਂ ਉੱਥੇ ਉਹਨੂੰ ਜ਼ਹਿਰ ਦਿੱਤਾ ਗਿਆ, ਜੋ ਪਰਿਵਾਰ ਦਾ ਜਿਹੜੇ ਭਰਾ ਹੈਗੇ ਆ ਉਹਨਾਂ ਦਾ ਇਲਜ਼ਾਮ ਹੈਗਾ ਕਿ ਜਿੱਥੇ ਉਹਨਾਂ ਦੀ ਡੈਥ ਹੋ ਗਈ, ਸ਼ਿਕਾਇਤ ਕੀਤੀ ਗਈ।
ਹਾਂ ਬਿਲਕੁਲ ਠੀਕ ਹੈ, ਹੂੰ
ਹੁਣ ਇਹਦੇ ਵਿੱਚ ਦੋ ਤਿੰਨ ਚੀਜ਼ਾਂ ਹੋਰ ਡਿਟੇਲ 'ਚ ਗੱਲ ਕਰਨ ਵਾਲੀਆਂ ਹੈਗੀਆਂ ਨੇ, ਕਿਉਂਕਿ ਜਿਹੜਾ ਰਿਕਾਰਡ ਹੈ ਉਸ ਵੇਲੇ ਕੀ ਇਨਵੈਸਟੀਗੇਸ਼ਨ ਹੋਈ ਸੀ, ਕੱਲ ਜਿਹੜਾ ਡੀਜੀਪੀ ਦਾ ਐਫੀਡੇਵਿਟ ਆਇਆ ਉਹਦੇ ਵਿੱਚ ਇੱਕ ਪੁਆਇੰਟ ਉਹਨਾਂ ਨੇ ਲਿਖਿਆ ਹੋਇਆ ਆਪਣੇ ਰਿਪਲਾਈ ਵਿੱਚ ਕਿ ਇੱਕ ਜਨਵਰੀ ਦੋ ਹਜ਼ਾਰ ਸੱਤ ਤੋਂ ਲੈ ਕੇ ਇਕੱਤੀ ਦਸੰਬਰ ਦੋ ਹਜ਼ਾਰ ਚੌਦਾਂ ਤੱਕ ਦਾ ਰਿਕਾਰਡ ਦੋ ਹਜ਼ਾਰ ਵੀਹ ਚ ਡਿਸਟਰੋਏ ਕਰ ਦਿੱਤਾ ਗਿਆ ਐਸ ਪਰ ਆਫਿਸ ਪ੍ਰੋਸੀਜਰ।
ਹਾਂ ਹਾਂ ਹੂੰ
ਹੁਣ ਉਸ ਵੇਲੇ ਕੀ ਇਨਵੈਸਟੀਗੇਸ਼ਨ ਹੋਈ ਸੀ, ਕੀ ਕੀ ਜਾਂਚ ਕੀਤੀ ਗਈ ਸੀ, ਕੀ ਬਿਆਨ ਸੀਗੇ ਸਾਰੇ, ਉਹ ਕੀ ਸੀਗਾ, ਉਹ ਹੁਣ ਦੇਖਿਆ ਜਾਏਗਾ ਕਿ ਉਹ ਰਿਕਾਰਡ ਵੀ ਇਹਦੇ ਵਿੱਚ ਡਿਸਟਰੋਏ ਕੀਤਾ ਗਿਆ, ਕਿਉਂਕਿ ਐਸ ਪਰ ਆਫਿਸ ਪ੍ਰੋਸੀਜਰ, ਕਿਉਂਕਿ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਚੌਦਾਂ ਤੱਕ ਦਾ ਰਿਕਾਰਡ ਡਿਸਟਰੋਏ ਹੈ। ਇਹ ਪੂਰਾ ਮਾਮਲਾ ਹੈ ਦੋ ਹਜ਼ਾਰ ਬਾਰਾਂ ਦਾ, ਹੁਣ ਉਹ ਵਾਲਾ ਰਿਕਾਰਡ ਵੀ ਡਿਸਟਰੋਏ ਹੈ। ਇਹਦੇ ਵਿੱਚ ਬਹੁਤ ਸਾਰੀਆਂ ਹੋਰ ਉਹਨਾਂ ਨੇ ਜਿਹੜੀ ਗੱਲਾਂ ਦੱਸੀਆਂ ਨੇ ਕਿ ਉਸ ਵੇਲੇ ਅਸੀਂ ਕਾਰਵਾਈ ਕੀਤੀ ਹੈ ਜਾਂ ਇਹ ਸਾਰਾ ਕੁਝ ਕੀਤਾ, ਲੇਕਿਨ ਸਵਾਲ ਇਹ ਹੁੰਦਾ ਹੈ ਕਿ ਪਟੀਸ਼ਨਰ ਦੀ ਜਿਹੜੀ ਫੈਮਿਲੀ ਹੈਗੀ ਆ, ਉਹਨਾਂ ਦੇ ਭਰਾ ਨੇ ਜਿਹੜੇ ਬਲੇਮ ਲਾਏ ਨੇ, ਉਹਦੀ ਜੋ ਇਨਵੈਸਟੀਗੇਸ਼ਨ ਵੀ ਹੋਈ ਸੀਗੀ, ਜਿਹੜੇ ਵੀ ਆਰੋਪ ਲਾਏ ਗਏ ਸੀ, ਉਹ ਆਰੋਪ ਦੀ ਜੋ ਇਨਵੈਸਟੀਗੇਸ਼ਨ, ਚਾਹੇ ਕਹਿ ਰਹੇ ਨੇ ਕਿ ਅਸੀਂ ਉਹਨਾਂ ਦੇ ਮਦਰ ਨਾਲ ਉਸ ਵੇਲੇ ਗੱਲ ਕੀਤੀ ਸੀ, ਉਹਨਾਂ ਨੇ ਅੱਗੇ ਫਰਦਰ ਕਾਰਵਾਈ ਦੀ ਮੰਗ ਗੱਲ ਨਹੀਂ ਕੀਤੀ, ਲੇਕਿਨ ਆਫਿਸ ਰਿਕਾਰਡ ਡਿਸਟਰੋਏ ਹੈ।
ਹਾਂ
ਹੁਣ ਇਹ ਕੋਰਟ ਨੂੰ ਦੱਸਣਾ ਪਏਗਾ, ਕੋਰਟ ਇਸ ਸਪੈਸੀਫਿਕ ਪੁੱਛੇਗੀ ਕਿ ਉਸ ਵੇਲੇ ਇਨਵੈਸਟੀਗੇਸ਼ਨ ਕੀ ਹੋਈ ਸੀ। ਆਰੋਪ ਪ੍ਰਤਿਆਰੋਪ ਦੋਨੋਂ ਪਾਸੋਂ ਲੱਗਣਗੇ, ਕਿਉਂਕਿ ਅੱਜ ਵੀ ਚਾਹੇ ਕੋਰਟ ਦੀ ਸੁਣਵਾਈ ਤਾਂ ਨਹੀਂ ਹੋਈ, ਲੇਕਿਨ ਜਦੋਂ ਹੀ ਜੱਜ ਸਾਹਿਬ ਉੱਠਣ ਲੱਗੇ ਤਾਂ ਉਸ ਵੇਲੇ ਪੰਜਾਬ ਸਰਕਾਰ ਦੀ ਤਰਫ ਤੋਂ ਜਿਹੜੇ ਉਹਨਾਂ ਦੇ ਸਰਕਾਰੀ ਵਕੀਲ ਸੀ, ਉਹਨਾਂ ਨੇ ਕੋਰਟ ਨੂੰ ਕਿਹਾ ਕਿ ਇਸ ਪੂਰੇ ਮਾਮਲੇ 'ਚ ਐਫ ਆਈ ਆਰ ਦਰਜ ਹੋ ਚੁੱਕੀ ਹੈ, ਕਾਈਂਡਲੀ ਹੁਣ ਇਸ ਕੇਸ ਨੂੰ ਡਿਸਪੋਜ਼ ਆਫ, ਇਸ ਕੇਸ ਦਾ ਨਿਪਟਾਰਾ ਕਰ ਦਿੱਤਾ ਜਾਵੇ। ਲੇਕਿਨ ਚੀਫ ਜਸਟਿਸ ਨੇ ਉੱਠਦੇ ਹੋਏ ਕਿਹਾ ਕਿ ਬੜਾ ਇੰਪੋਰਟੈਂਟ ਕੇਸ ਹੈ, ਇਹਨੂੰ ਮੈਂ ਡਿਟੇਲ 'ਚ ਸੁਣਾਂਗਾ, ਉਸ ਵੇਲੇ ਤੈਅ ਹੋਊਗਾ ਕਿ ਅੱਗੇ ਫਰਦਰ ਕੀ ਕਾਰਵਾਈ ਕੀਤੀ ਜਾਏਗੀ। ਹੁਣ ਇਹ ਜਿਹੜੇ ਡੀਜੀਪੀ ਦੇ ਰਿਪਲਾਈ ਹੈਗੇ ਨੇ, ਉਹਦੇ ਵਿੱਚ ਜਿੰਨੀ ਡਿਟੇਲਸ ਉਹਨਾਂ ਨੇ ਦਿੱਤੀਆਂ ਹੋਈਆਂ ਨੇ ਕਿ ਕੀ ਕੀ ਹੈਗਾ, ਤੇ ਉਹਦੇ ਵਿੱਚ ਐਫ ਆਈ ਆਰ ਵੀ ਦਰਜ ਹੋ ਚੁੱਕੀ ਹੈ, ਲੇਕਿਨ ਡੀਜੀਪੀ ਦੇ ਐਫ ਆਈ ਆਰ ਦੇ ਹਿਸਾਬ ਨਾਲ ਦਸ ਸੱਤ ਤਰੀਕ ਦੀ ਐਫ ਆਈ ਆਰ ਹੈਗੀਆਂ ਨੇ, ਜਿਹੜੇ ਬਲੇਮਸ ਹੈਗੇ ਨੇ ਉਸੇ ਹਿਸਾਬ ਨਾਲ ਐਫ ਆਈ ਆਰ ਤਾਂ ਦਰਜ ਹੋ ਗਈ ਹੈ।
ਹੂੰ ਇੱਕ ਇੱਕ ਨਾ ਮੇਰਾ ਬੜਾ ਇੰਪੋਰਟੈਂਟ ਸਵਾਲ ਹੈ ਪ੍ਰੀਤ ਮਹਿਤਾ।
ਹੁਣ ਚਾਹੇ ਪੁਲਿਸ ਨੇ ਮੰਨ ਲਿਆ, ਲੇਕਿਨ ਅੱਗੇ ਫਰਦਰ ਇਨਵੈਸਟੀਗੇਸ਼ਨ ਕਿੱਥੇ ਹੋ ਸਕਦੀ ਹੈ?
ਪ੍ਰੀਤ, ਇੱਕ ਇੱਕ ਬੜਾ ਸਵਾਲ, ਤੁਸੀਂ ਲਗਾਤਾਰ ਲੀਗਲ ਬੀਟ ਕਵਰ ਕਰਦੇ ਪਿਛਲੇ ਕਈ ਸਾਲਾਂ ਤੋਂ ਕਰਦੇ ਆ ਰਹੇ ਹੋ, ਅਜਿਹੇ ਕੇਸਾਂ ਦੇ ਵਿੱਚ ਅੰਤਰਿਮ ਜ਼ਮਾਨਤ ਮਿਲਣ ਦੇ ਕਿੰਨੇ ਕੁ ਚਾਂਸਸ ਹੁੰਦੇ ਨੇ? ਹਾਲੇ ਤੱਕ ਅੰਤਰਿਮ ਜ਼ਮਾਨਤ ਦੇ ਲਈ ਪਟੀਸ਼ਨ ਪਾਈ ਹੀ ਨਹੀਂ ਗਈ, ਅੰਤਰਿਮ ਜ਼ਮਾਨਤ ਲੈਣ ਦੇ ਲਈ ਇਹਨਾਂ ਨੇ ਪਾਈ ਨਹੀਂ ਪਟੀਸ਼ਨ, ਤਾਂ ਫਿਰ ਇਹਦਾ ਮਤਲਬ ਕੀ ਸਮਝਿਆ ਜਾਵੇ ਕਿ ਸ਼ਾਇਦ ਇਹ ਵੀ ਹੋ ਸਕਦਾ ਕਿ ਪੁਲਿਸ ਨੇ ਕਹਿਤਾ ਹੋਵੇ ਕਿ ਠੀਕ ਹੈ ਤੁਸੀਂ ਜਾਂਚ 'ਚ ਸ਼ਾਮਲ ਹੋ ਜਾਓ, ਤੁਹਾਨੂੰ ਅਰੈਸਟ ਨਹੀਂ ਕਰਦੇ?
ਦੇਖੋ ਸਰ, ਬੜੀ ਇਹ ਹੈਰਾਨੀ ਵਾਲੀ ਗੱਲ ਹੋਏਗੀ ਕਿ ਕਿੱਦਾਂ ਇਨਵੈਸਟੀਗੇਸ਼ਨ ਹੋ ਸਕਦੀ ਹੈ ਬਗੈਰ ਅਰੈਸਟ ਕੀਤੇ। ਇਹ ਹੁਣ ਪੁਲਿਸ ਨੇ ਤੈਅ ਕਰਨਾ ਹੈ, ਕਿਉਂਕਿ ਡੀਜੀਪੀ ਦਾ ਐਫੀਡੇਵਿਟ ਜੇ ਇਸ ਤਰੀਕੇ ਨਾਲ ਕ੍ਰਾਈਮ ਹੋਇਆ, ਜੇ ਤੁਸੀਂ ਕਹਿ ਰਹੇ ਹੋ ਕਿ ਆਫੈਂਸਸ ਹੋਏ ਨੇ ਜਿਹਦੇ ਤਹਿਤ ਐਫ ਆਈ ਆਰ ਦਰਜ ਕੀਤੀ ਗਈ ਹੈ, ਹੁਣ ਫਰਦਰ ਕਿਉਂਕਿ ਸੁਪਰੀਮ ਕੋਰਟ ਦੀ ਡਾਇਰੈਕਸ਼ਨ ਹੈਗੀਆਂ ਨੇ, ਲਾਅ ਆਲਮੋਸਟ ਤੈਅ ਹੈਗਾ ਕਿ ਇਹਦੇ ਵਿੱਚ ਫਰਦਰ ਪ੍ਰੋਸੀਡ ਕਿਵੇਂ ਕੀਤਾ ਜਾਏਗਾ।
ਹੁਣ ਗੱਲ ਇਹ ਹੈ ਕਿ ਹਜੇ ਤੱਕ ਐਂਟੀਸਪੇਟਰੀ ਨਹੀਂ ਬੇਲ ਪਾਈ ਗਈ, ਕਿਉਂਕਿ ਐਂਟੀਸਪੇਟਰੀ ਬੇਲ ਸਭ ਤੋਂ ਪਹਿਲਾਂ ਟ੍ਰਾਇਲ ਕੋਰਟ 'ਚ ਪਾਏਗੀ, ਉੱਥੇ ਹੀ ਨਹੀਂ ਪਾਏਗੀ, ਉੱਥੋਂ ਜੋ ਡਿਸਮਿਸ ਹੁੰਦੀ ਹੈ ਫਿਰ ਹਾਈ ਕੋਰਟ 'ਚ ਆਏਗੀ।
ਜੀ ਫਿਰ ਹਾਈ ਕੋਰਟ ਆਏਗੀ।
ਹੁਣ ਇਹਦੇ ਕੇਸ 'ਚ ਤਾਂ ਹਜੇ ਤੱਕ ਪੂਰਾ ਲੀਗਲ ਪ੍ਰੋਸੀਜਰ, ਜੋ ਆਰੋਪੀ ਹੈ ਜਿਨ੍ਹਾਂ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਗਈ ਹੈ, ਉਹਨਾਂ ਦੇ ਪਾਸੋਂ ਸਿਰਫ ਇੰਨਾ ਕਹਿ ਦੇਣਾ ਕਿ ਮੈਂ ਜਾਂਚ 'ਚ ਸ਼ਾਮਿਲ ਹੋਣ ਨੂੰ ਤਿਆਰ ਹੈਗਾ, ਕਿਆ ਦੇਖਿਆ ਜਾਏ ਕਿ ਇਹ ਪੁਲਿਸ ਵਾਸਤੇ ਕਾਫੀ ਹੋਏਗਾ? ਕਿਆ ਕੋਰਟ ਤੋਂ ਸੈਟੀਸਫਾਈਡ ਹੋ ਜਾਏਗੀ? ਕਿਉਂਕਿ ਕੱਲ ਇੱਕ ਪ੍ਰੈਸੀਡੈਂਟ ਬਣ ਸਕਦਾ ਹੈ ਕਿ ਕਿਸੇ ਦੇ ਖਿਲਾਫ ਵੀ ਇੰਨੇ ਸੰਗੀਨ ਆਰੋਪ ਲੱਗ ਜਾਣ ਔਰ ਉਹ ਕਹਿ ਦੇ ਕਿ ਮੈਂ ਇਨਵੈਸਟੀਗੇਸ਼ਨ ਵਾਸਤੇ ਤਿਆਰ ਹਾਂ, ਹਰ ਤਰੀਕੇ ਦੀ ਜਾਂਚ ਮੈਥੋਂ ਪੁੱਛ ਲਓ, ਤੇ ਫਿਰ ਕਿਆ ਅਰੈਸਟ ਹੀ ਨਹੀਂ ਹੋਏਗੀ? ਫਿਰ ਤਾਂ ਐਂਟੀਸਪੇਟਰੀ ਬੇਲ ਔਰ ਬਾਕੀ ਸਾਰੀ ਚੀਜ਼ਾਂ ਦਾ ਕੀ ਮਤਲਬ ਰਹਿ ਜਾਂਦਾ?
ਬਿਲਕੁਲ ਕੋਈ ਮਤਲਬ ਹੀ ਨਹੀਂ ਰਹਿ ਜਾਂਦਾ ਫਿਰ।
ਹੁਣ ਇਹ ਪੁਲਿਸ ਤੈਅ ਕਰੇਗੀ ਅਗਲੀ ਸੁਣਵਾਈ ਤੇ ਹੁਣ ਸਤਾਰਾਂ ਤਰੀਕ ਨੂੰ ਉਸ ਹੁਣ ਪੁਲਿਸ ਤੈਅ ਕਰੇਗੀ ਕਿ ਕਿਆ ਕਿ ਕਿਸ ਤਰੀਕੇ ਦੀ ਇਨਵੈਸਟੀਗੇਸ਼ਨ ਉਹ ਕਰ ਰਹੇ ਹੈਗੇ ਨੇ, ਜਾਂਚ ਸ਼ੁਰੂ ਕੀਤੀ ਵੀ ਹੈ, ਪੁੱਛਗਿੱਛ ਸ਼ੁਰੂ ਕੀਤੀ ਵੀ ਹੈ, ਉਹ ਸਾਰਾ ਕੁਝ ਹੁਣ ਕੋਰਟ ਨੂੰ ਦੱਸਣਾ ਪੈਣਾ, ਕਿਉਂਕਿ ਸਾਰਾ ਜਿਹੜਾ ਕਾਨੂੰਨ ਹੈਗਾ ਆਈਪੀਸੀ ਦੀ ਧਾਰਾ ਦੇ ਤਹਿਤ ਕੀਤੀਆਂ ਨੇ।
ਹੂੰ ਬਿਲਕੁਲ, ਇਹਨਾਂ ਚੀਜ਼ਾਂ ਦਾ ਕੋਈ ਮਤਲਬ ਨਹੀਂ ਰਹਿ। ਹਾਂ ਹਾਂ ਹਾਂ
ਹਾਲਾਂਕਿ ਹੁਣ ਨਵਾਂ ਬੀਐਨਐਸ ਆ ਗਿਆ, ਲੇਕਿਨ ਪੁਰਾਣਾ ਬਾਰਾਂ ਸਾਲ ਦਾ ਪੁਰਾਣਾ ਕੇਸ ਸੀਗਾ, ਇਸ ਕਰਕੇ ਪੁਰਾਣੀ ਧਾਰਾਵਾਂ ਲਾ ਕੇ ਹੀ ਇਹ ਸਾਰਾ ਦਾ ਸਾਰਾ ਐਫ ਆਈ ਆਰ ਦਰਜ ਕੀਤੀ ਹੈ।
ਜੀ
ਲੇਕਿਨ ਆਈਪੀਸੀ 'ਚ ਤੈਅ ਹੈਗਾ ਕਿ ਜਦੋਂ ਇਸ ਤਰੀਕੇ ਦੀ ਐਫ ਆਈ ਆਰ ਹੁੰਦੀ ਹੈ ਤਾਂ further course of action police ਦਾ ਕੀ ਹੁੰਦਾ।
ਚਲੋ,
ਇੱਕ ਆਮ ਬੰਦੇ ਦੇ ਖਿਲਾਫ ਜੇ ਇਦਾਂ ਦੀ ਧਾਰਾਵਾਂ 'ਚ ਐਫ ਆਈ ਆਰ ਦਰਜ ਹੋ ਜਾਏ ਤਾਂ ਪੁਲਿਸ ਇਮੀਡੀਏਟਲੀ ਉਹਨੂੰ ਅਰੈਸਟ ਕਰ ਲੈਂਦੀ ਹੈ ਜਾਂ ਉਹ ਕਿਤੇ ਬਾਹਰ ਹੋ ਜਾਂਦੇ ਨੇ ਤਾਂ ਐਂਟੀਸਪੇਟਰੀ ਬੇਲ ਪਾਉਂਦੇ ਨੇ।
ਉਹਨੂੰ ਅਰੈਸਟ ਕਰਦੀ ਕਰਦੀ ਹੈ। ਬਿਲਕੁਲ ਠੀਕ ਹੈ, ਪਟੀਸ਼ਨ ਕਰਤਾ ਵੀ ਇਹੀ, ਹਾਂ, ਇਹੀ ਇਲਜ਼ਾਮ ਲਾ ਰਿਹਾ ਕਿ ਹਾਲੇ ਤੱਕ ਅਰੈਸਟ ਕਿਉਂ ਨਹੀਂ ਹੋਈ। ਬਹੁਤ ਬਹੁਤ ਧੰਨਵਾਦ ਪ੍ਰੀਤ ਤੁਹਾਡਾ ਵੀ ਤੇ ਗੜਗੱਜ ਸਾਹਿਬ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਸੋ ਇਹ ਮਸਲਾ ਬੇਹੱਦ ਗੰਭੀਰ ਬਣਿਆ ਹੋਇਆ ਕਿਉਂਕਿ ਲੋਕਾਂ ਦਾ ਵਿਸ਼ਵਾਸ, ਅਕੀਦਾ ਜਿਹੜਾ ਉਹ ਆਪਣੇ ਆਗੂ ਤੇ ਜਾਂ ਆਪਣੇ ਧਰਮ ਪ੍ਰਚਾਰਕ ਤੇ ਜੁੜਿਆ ਹੁੰਦਾ, ਤੇ ਜਦੋਂ ਉਸ ਅਕੀਦੇ ਨੂੰ ਸੱਟ ਵੱਜਦੀ ਹੈ ਤਾਂ ਲੋਕ ਬਹੁਤ ਹਿੱਲ ਜਾਂਦੇ ਨੇ, ਲੋਕਾਂ ਦਾ ਵਿਸ਼ਵਾਸ ਡਗਮਗਾ ਜਾਂਦਾ ਹੈ। ਹੁਣ ਦੇਖਣਾ ਹੋਵੇਗਾ ਕਿ ਸੰਤ ਰਣਜੀਤ ਸਿੰਘ ਢੱਡਰੀਆਂ ਵਾਲੇ ਜੋ ਦਾਅਵਾ ਕਰਨੇ ਉਹ ਸੱਚਾ ਹੈ ਜਾਂ ਫਿਰ ਪਟੀਸ਼ਨ ਕਰਤਾ ਦੇ ਇਲਜ਼ਾਮਾਂ ਦੇ ਵਿੱਚ, ਗੰਭੀਰ ਤੇ ਸੰਗੀਨ ਇਲਜ਼ਾਮਾਂ 'ਚ ਕੋਈ ਸੱਚਾਈ ਹੈ।